ਨੂੰ 10, 15, 20 ਦਿਨਾਂ ਦੇ ਬਾਅਦ ਦਿਖਾਵਾਂਗੇ ਨਜ਼ਾਰਾ, 80, 90, 100 ਰੁਪਏ ਕਿਲੋ ਗਾਜਰਾਂ ਵਿਕਦੀ।
ਅੱਛਾ ਜੀ।
ਤੇ
ਗੰਗਾ ਨਗਰ ਕੀ ਰੇਟ ਵਿਕਦਾ ਚਿੱਬੜ?
ਗੰਗਾ ਨਗਰ ਵਿਕਦਾ ਵੀਰੇ 25-30 ਰੁਪਏ।
ਠੀਕ ਆ, 25-30 ਰੁਪਏ। ਜਾਨੀ ਇੱਥੇ ਆਉਣ ਚ ਤੁਹਾਨੂੰ ਫਾਇਦਾ, ਇਹ 40 ਵਿਕੀ ਜਾਂਦਾ ਵਧੀਆ। ਉਹ ਤਾਂ ਠੀਕ ਹੈ, ਘੱਟੋ ਘੱਟ 50 ਰੁਪਏ ਦਾ ਵੇਚ ਯਾਰ, ਫੇਰ ਹੀ ਫਾਇਦਾ ਕੋਈ।
ਯਾਰ ਗਰੀਬ ਤੁਹਾਡੇ ਹੀ ਕਰਕੇ ਤਾਂ ਸ਼ਹਿਰ ਦੀ ਤਰੱਕੀ ਨਹੀਂ ਹੋ ਰਹੀ, ਤੁਸੀਂ ਐਵੇਂ ਉਂਗਲਾਂ ਲਾ ਰਹੇ ਹੋ।
ਇਹ ਠੀਕ ਆ, ਇਹ ਮੇਰੇ ਤੇ ਸਵਾਲ ਆ ਗਿਆ ਵੇਖ ਲਾ।
ਸਹੀ ਹੈ।
ਕੰਮ ਆਪਣਾ ਸਬਜ਼ੀ ਦਾ ਹੁੰਦਾ, ਪਿੱਛੇ ਫਰੂਟ ਹੀ ਸਾਰੇ ਲਾਉਂਦੇ।
ਉਹ ਅਸੀਂ ਵੈਸੇ ਟ੍ਰੇਡਿੰਗ ਦਾ ਕੰਮ ਹੈ ਸਹੀ ਦਾ ਇਹ।
ਠੀਕ ਆ,
ਸ਼ਿਵ ਭਗਵਾਨ ਟ੍ਰੇਡਿੰਗ ਕੰਪਨੀ ਆ, ਫਰੂਟ ਕੰਪਨੀ ਲਾ ਲਓ, ਜੋ ਮਰਜ਼ੀ ਕੇ ਲਿਖ ਲਓ।
ਸਾਰੇ ਮਾਈ ਕਹਿੰਦਾ ਮੈਂ 1500 ਰੁਪਈਆ ਡੇਲੀ ਦਾ ਕਮਾ ਲੈਂਦਾ, 500
ਬਈ ਜਿਹੜਾ ਕਮਾਉਣ ਵਾਲਾ ਕਮਾ ਸਕਦਾ।
ਹਨਾ।
ਹਾਂ, ਪੰਜਾਬ ਆਪਣਾ ਇਹੋ ਜਿਹਾ, ਆਪਣੇ ਪੰਜਾਬੀ ਉਹ ਜਿਹੇ ਹੋਏ ਪਏ ਆ, ਜਿਹੜਾ ਬਾਹਰੋਂ ਆਉਂਦਾ ਉਹ ਕਾਮਯਾਬ ਹੁੰਦਾ।
ਸਹੀ ਗੱਲ, ਸਹੀ ਗੱਲ।
ਤੁਹਾਡੇ ਸਾਹਮਣੇ ਆ।
ਆਵੇ ਪਈ ਆ, ਜੇ 60 ਵਿਕਦੀ ਹੋਵੇ ਵੇਚ ਕੇ ਘਰੇ ਨਾ ਉੱਠ ਜਾਂਦੇ ਅਸੀਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਆਪਾਂ ਫੇਰ ਅੱਜ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ ਬਾਈ। ਤੇ ਦਿਨ ਹੋ ਗਿਆ ਅੱਜ ਕਹਿੰਦੇ ਸ਼ਨੀਵਾਰ ਹੋ ਗਿਆ ਤੇ ਤਰੀਕ ਹੋ ਗਈ 7 ਸਤੰਬਰ 2024 ਤੇ ਅੱਜ ਦੇ ਤਾਜ਼ੇ ਰੇਟ ਬਾਈ ਤੁਹਾਨੂੰ ਵਿਖਾਉਣ ਲੱਗੇ ਆ ਵੀ ਕੀ ਕੀ ਲੈ ਕੇ ਆਏ ਆ ਬਾਈ ਹਣੀ ਤੇ ਕੀ ਰੇਟ ਅੱਜ ਜਿਹੜੇ ਚੱਲੀ ਜਾਂਦੇ ਆ, ਤੇਜ਼ ਹੋਇਆ ਕੱਲ ਨਾਲੋਂ ਮੰਦੇ ਹੋਇਆ। ਬਾਈ ਕੀ ਲਿਆਂਦਾ ਸੀ ਅੱਜ? ਹੈ ਕੁਛ ਵੀ ਨਹੀਂ ਲਿਆਂਦਾ, ਚੌਲੇ ਚੂਲੇ।
ਕੋਈ ਚੀਜ਼ ਨਹੀਂ ਲਿਆਂਦੀ ਬਾਈ ਜੀ।
ਅੱਛਾ ਲੈ ਬਾਈ ਇੱਧਰ ਚੌਲੇ ਜ਼ਰੂਰ ਪਏ ਆ ਮੂਹਰੇ ਤੇ ਬਾਈ ਦਾ ਸਬਜ਼ੀ ਮੰਦਾ ਦਾ ਲੈਣ ਆਇਆ ਹਨਾ। ਤੇ ਚੌਲੇ ਪਏ ਇੱਧਰ, ਭਿੰਡੀਆਂ ਪਈਆਂ ਤੇ ਬਾਈਆਂ ਤੋਂ ਪੁੱਛਦਾ ਵੀ ਕੀ ਰੇਟ ਜਿਹੜਾ ਬਾਈ ਚੱਲੀ ਜਾਂਦਾ ਭਰਾ। ਤੇ ਚੌਲੇ ਪਏ ਆ, ਕੱਦੂ ਪਏ ਆ। ਬਾਈ ਕੀ ਹਾਲ ਆ ਜੀ? ਬਾਈ ਜੀ ਹੋਰ ਕੀ ਹਾਲ ਚਾਲ ਆ? ਕਿਵੇਂ ਸਿਹਤ? ਕੀ ਰੇਟ ਕਰਦੀ ਭਿੰਡੀ ਅੱਜ? 25 ਰੁਪਏ ਕੱਲ ਵਾਲਾ ਰੇਟ ਹੀ 25 ਰੁਪਏ ਬਾਈ ਜਿਹੜੀ ਭਿੰਡੀ ਚੱਲੀ ਜਾਂਦੀ ਆ। ਤੇ ਆ ਚਿੱਬੜ ਬਾਈ 40 ਰੁਪਏ, 45 ਰੁਪਏ ਕਿਲੋ ਚਿੱਬੜ ਹੋ ਗਏ। ਇਹ ਕਿੱਥੋਂ ਲਿਆਂਦੇ ਰਹਿੰਦੇ ਘੈਂਟ ਚਿੱਬੜ ਹੈ?
ਰਾਜਸਥਾਨ ਰਾਜਨਗਰ ਤੋਂ
ਇੰਨੇ ਦੂਰੋਂ ਤੋਂ ਨਹੀਂ ਆਏ ਹੋਣੇ ਕਿ?
ਆਏ ਆ ਬਾਈ।
ਹਾਂ ਹਾਂ, ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ ਯਾਰ ਹਨਾ। ਬਾਈ ਰਾਜਸਥਾਨ ਤੋਂ ਆਏ ਚਿੱਬੜ ਇਹ। ਤੇ ਉਹ ਯਾਦ ਜੀ ਆ ਗਈ ਜਦੋਂ ਆਪਣੇ ਰੇਤਲੇ ਵਾਹਣੇ ਚ ਨਹੀਂ ਹੁੰਦੇ ਸੀ ਨਰਮੇ ਦੇ ਵਿੱਚ, ਉਹ ਚੀਜ਼ ਹੀ ਲੱਗਦੀ ਹੈ ਜਮਾਂ। ਤੇ ਰਾਜਸਥਾਨ ਤੋਂ ਹੀ ਬਾਈ ਇਹ ਚਿੱਬੜ ਆਏ। ਤੇ ਇਧਰ ਕੱਦੂ ਬਹੁਤ ਘੈਂਟ ਬਾਈ ਆ, ਕਿਆ ਬਾਤ ਹੀ ਆ ਬਾਈ ਕੱਦੂ। ਆ ਕੀ ਰੇਟ ਆ ਬਾਈ? ਹੈ ਸਹੀ ਰੇਟ 20 ਰੁਪਏ ਹੀ ਰਹੇਗਾ, 20 ਰੁਪਏ ਜਿਹੜਾ ਬਾਈ ਕੱਦੂ ਚੱਲੀ ਜਾਂਦਾ ਇੱਧਰ ਤਾਜ਼ੇ ਰੇਟ। ਤੇ ਚੌਲੇ ਮਹਿੰਗੇ ਹੋਣਗੇ ਹਨਾ ਭਰਾ? ਕੀ ਹਾਲ ਆ ਬਾਈ? ਹੈ 55 ਰੁਪਏ ਬਾਈ ਚੌਲੇ ਉੱਥੇ ਹੀ ਖੜੇ ਆ ਯਾਰ। ਚੌਲਿਆਂ ਦਾ ਹਾਲੇ ਰੇਟ ਡਾਊਨ ਨਹੀਂ ਆਇਆ ਕਿਉਂਕਿ ਚੌਲਾ ਬਾਈ ਮੰਡੀ 'ਚ ਆਉਂਦਾ ਹੀ ਘੱਟ ਆ ਨਾ, ਪਰ ਇਸ ਟਾਈਮ ਚੌਲਾ ਫਿਰ ਵੀ ਮੰਡੀ 'ਚ ਆਈ ਜਾਂਦਾ। 55 ਕੁ ਰੁਪਈਏ ਨੇੜੇ ਤੇੜੇ ਬਾਈ ਚੌਲਾ ਵਿਕੀ ਜਾਂਦਾ। ਪਰ ਬਾਈ ਇਹਦੀ ਮਿਹਨਤ ਵੀ ਬਹੁਤ ਹੁੰਦੀ ਮੈਂ ਸੁਣਿਆ ਹਨਾ, ਤਾਂ ਰੇਟ ਵੱਧਦਾ ਹੀ ਆ ਇਹਦਾ। ਤੇ 55 ਕੁ ਰੁਪਈਏ ਨੇੜੇ ਤੇੜੇ ਬਾਈ ਚੌਲਾ ਚੱਲੀ ਜਾਂਦਾ। ਤੇ ਚੂਚੂ ਬੈਂਗਣ ਆ ਕੇ ਬਾਈ ਹਣੀ ਬੈਂਗਣ ਪੁੱਛਦੇ ਹੁੰਦੇ ਆ। ਬਾਈ ਇਹਦਾ ਕੀ ਰੇਟ ਆ? ਅੱਛਾ 20 ਰੁਪਈਏ ਕਿਲੋ। ਕਿਆ ਯਾਰ ਜਿਵੇਂ ਘਿਓ ਲਾਇਆ ਹੁੰਦਾ ਐ ਝਲਕੀ ਮਾਰੀ ਜਾਂਦੀ ਹੈ ਨਾ।
ਹੈਂ, ਕਦੇ ਲਾਇਆ ਤਾਂ ਨਹੀਂ ਸੱਚੀ ਬਾਈ?
ਲਾ ਕੇ ਲਿਆਂਦੇ ਆ।
ਹਾਂ, 25
ਤੜਕਾ ਨਹੀਂ ਲਾਉਣਾ ਪੈਂਦਾ ਉਹਨੂੰ, ਪਤੀਲੀ ਸਿੱਟ ਦੇ ਚੀਰ ਕੇ ਉਹ ਫਿਰ ਕਰਨਾ ਪੈਂਦਾ, ਕਰੀਏ ਕੀ।
ਘਿਓ ਦਾ ਮਹਿੰਗਾ ਫਿਰ ਐਂ ਤਾਂ ਪੱਲੇ ਪੈ ਜੂ। 25 ਰੁਪਏ ਕਿਲੋ ਬਈ ਜਿਹੜੀ ਆਹ ਚੱਲੀ। ਤੇ ਉਹ ਬਈ ਵੈਂਗਣੀਆਂ ਵਾਲੀ ਜਿਵੇਂ ਉਹ
ਵੈਂਗਣੀ 10 ਰੁਪਏ ਕਿਲੋ।
ਇਹ ਰੰਗ ਜਿਹਾ ਕਿਵੇਂ ਉੱਡ ਗਿਆ ਦਾ?
ਰੰਗ ਮੀਂਹ ਨਾਲ ਹੋ ਗਿਆ ਜੀ।
ਠੀਕ ਆ, ਉਹ ਵੀ 25 ਰੁਪਏ ਨੇੜੇ ਦੇ। ਜਿਹੜੇ ਬਈ ਸਹੀ ਵੈਂਗਣੀ ਆ 25 ਰੁਪਏ ਨੇੜੇ ਤੇੜੀ, ਚੂਚੂ ਵੈਂਗਣ ਦੇ ਰੇਟ ਨੇੜੇ ਤੇੜੀ ਹਨਾ ਚੱਲੀ ਜਾਂਦਾ। ਤੇ ਇੱਧਰ ਸੀਗੇ ਚਿੱਬੜ ਭਿੰਡੀ, ਭਿੰਡੀ ਦਾ ਰੇਟ ਕਿੰਨਾ ਸੀ ਸੱਚ? 25 ਕੁ ਰੁਪਏ ਹਨਾ, 25 ਤੋਂ 30। ਤੇ ਚੌਲੇ ਵੀ ਹੋ ਗਏ 55, ਕੱਦੂ ਵੀ ਹੋ ਗਿਆ, ਕੱਦੂ ਵੀ 20 22 ਦੇ ਨੇੜੇ ਤੇੜਾ ਹਨਾ। ਤੇ ਚੂਚੂ ਬੈਂਗਣ ਹੋ ਗਏ ਬਾਈ। ਤੇ ਆਹੀ ਵਰਾਇਟੀਆਂ ਜਿਹੜੀਆਂ ਬਾਈਆਂ ਕੋਲੇ ਇੱਧਰ ਪਈਆਂ। ਤੇ ਹਰੀਆਂ ਮਿਰਚਾਂ ਦਾ ਰੇਟ ਪੁੱਛਦਾ ਵੀ ਹਰੀਆਂ ਮਿਰਚਾਂ ਦਾ ਰੇਟ ਕੀ ਵਾਲਾ ਬਾਈ? ਆਹ ਕੀ ਰੇਟ ਆ ਬਾਈ ਯਾਰ? ਹੈਂ, ਰੇਟ ਦਾ 50 ਰੁਪਈਆ। ਯਾਰ ਇੰਨੀ ਰੇਸ ਫੜੀ ਜਾਂਦੀ ਮਿਰਚ ਗੁਰੂਆ, ਘਟਾ ਲਓ ਮਾੜੀ ਮੋਟੀ। ਅਸੀਂ ਤਾਂ ਪਾਉਂਦੇ ਵੀ ਹਰੀਆਂ ਸੀਗੀਆਂ, ਲਾਲ ਤਾਂ ਬੰਦ ਹੀ ਕੀਤੀਆਂ ਆਪਾਂ। ਹੈਂ, ਪਾਉਣੀਆਂ ਵੈਸੇ ਇਹੀ ਚਾਹੀਦੀਆਂ ਹਨਾ। ਲਾਲ ਮਿਰਚਾਂ 'ਚ ਆਪਾਂ ਨੂੰ ਕੀ ਪਤਾ ਪੀਸੀਆਂ 'ਚ ਕੀ ਆਈ ਜਾਂਦਾ।
ਲਾਲ ਤਾਂ ਕਹਿੰਦੇ ਦੂਜੀ ਪਾ ਲਾਂਗੇ, ਪਿੱਛੇ ਹੀ ਪਾ ਲਾਂਗੇ ਲਾਲ ਤਾਂ।
ਹਾਂ ਸਹੀ ਗੱਲ ਆ ਨਾ। ਤੇ ਬਾਕੀ ਸਾਰੇ ਰੇਟ ਤਾਂ ਬਈ ਆਲਮੋਸਟ ਹੋ ਗਈ ਆ। ਤੇ ਇਹ ਬਈ 50 ਰੁਪਈਏ ਕਿਲੋ ਜਿਹੜਾ ਇਸ ਟਾਈਮ ਹਰੀ ਮਿਰਚ। ਹੁਣ ਤਾਂ ਰੇਹੜੀਆਂ ਵਾਲਿਆਂ ਨੇ ਬੰਦ ਕਰ ਦਿੱਤੀਆਂ ਨੇ, 2-4 ਦਿਨ ਦੇ ਨਾਲ ਆ ਕਿ ਦਿੰਦੇ ਆ, ਮਹਿੰਗੀਆਂ ਬਹੁਤ ਆ। ਜਿਹੜੀ ਇਦੋਂ ਵੀ ਮੈਨੂੰ ਲੱਗਦਾ ਵੱਧ ਕੜੱਤਣ ਵਾਲੀ ਵੱਡੀ ਮਿਰਚ ਹੁੰਦੀ ਉਹਦਾ 60 65 ਹੋਊ। ਕੀ ਵਾਲਾ ਬਾਈ? ਮੈਂ ਕਿਹਾ ਮਿਰਚ ਦਾ ਰੇਟ ਬਹੁਤ ਜ਼ਿਆਦਾ ਹੈ ਰੱਜ ਹੈ।
ਮਿਰਚ ਇਹਨਾਂ ਨੇ ਵੇਚੀ ਆ, ਵੇਚੀ ਆ 50 ਰੁਪਏ, 60 ਰੁਪਏ, 55 ਇੱਥੇ ਵੇਚੀ ਆ।
ਹੈਂ, ਹਾਂ, ਜਿਹੜੀ ਸਿਰੇ ਦੀ ਮਿਰਚ ਯਾਨੀ ਕੜੱਤਣ ਜੀ ਵਾਲੀ ਵੱਡੀ ਮਿਰਚ ਇਦੋਂ ਹੁੰਦੀ ਆ, ਉਹਦਾ 65 ਫੁੱਟ ਹੋਊਗੀ
ਨਹੀਂ, ਰੇਟ ਤਾਂ ਇਹੀ ਆ ਰੇ ਮਿਰਚ ਦਾ।
ਹਰੇਕ ਮਿਰਚ ਦਾ 55 ਦੇ ਨੇੜੇ ਤੇੜੇ।
ਹਾਂ ਹਾਂ, 55 60।
ਤੇ ਅੱਲਾ ਕੀ ਕਹਿੰਦੀਆਂ ਬਾਈ ਅੱਜ?
ਅੱਲਾ ਵੀ ਗਿਆ ਬਹੁਤ 30 ਰੁਪਏ ਕਿਲੋ।
ਆ ਬਾਈ 30 ਰੁਪਏ ਕਿਲੋ ਜਿਹੜੀ ਅੱਲਾ। ਠੀਕ ਆ। ਤੇ ਉਹ ਕੱਦੂ
ਕੱਦੂ 18 20।
ਬਾ 20 ਦੇ ਨੇੜੇ ਤੇੜੇ ਜਿਹੜਾ ਬਾਈ ਰੇਟ ਰਹਿ ਗਿਆ ਕੱਦੂ। ਹਾਂ, ਉਹ ਯਾਰ ਕੱਦੂ ਬਹੁਤ ਸੋਹਣਾ ਰੱਖਿਆ, ਕਿਹੜੇ ਪਿੰਡੋਂ ਆਇਆ ਬਾਈ? ਠੀਕ ਆ, ਕੁਵਾਰ ਵਾਲਾ ਸੰਭਾਈ ਆ ਨਾ ਪੂਰੀ।
ਹਾਂ, ਸੰਭਾਲ ਤੇ ਆ ਬਾਕੀ।
ਕੱਦੂ ਬਹੁਤ ਸ਼ਾਨਦਾਰ ਆ ਬਾਈ ਕੋਲੇ। 20 ਰੁਪਏ ਰੇਟ ਰਹਿ ਗਿਆ ਬਾਈ ਜਿਹੜਾ ਕੱਦੂ ਦਾ ਅੰਦਰਲਾ ਰੇਟ ਤੁਹਾਨੂੰ ਦੱਸੀ ਜਾਂਦੇ ਆ। ਇੱਧਰ ਮਿਰਚ ਆ ਗਈ ਤੇ ਅੱਲਾ ਆ ਗਈਆਂ ਤੇ ਚੂਚੂ ਬੈਂਗਣ ਦਾ ਉਹੀ 25 ਦੇ ਨੇੜੇ ਤੇੜੇ ਜਿਹੜਾ ਬਾਈ 20 25 ਦੇ ਨੇੜੇ ਤੇੜਾ ਰੇਟ ਜਿਹੜੇ ਆਲਮੋਸਟ ਸਬਜ਼ੀ ਦੇ ਚੱਲੀ ਜਾਂਦੇ। ਜਿਹੜੇ ਸਿਰਫ ਚੌਲੇ ਆ ਉਹ ਤੇਜ਼ ਆ ਬਾਈ 55 ਰੁਪਏ ਹਨਾ, ਚੌਲਾ ਬਸ 55 ਦੇ ਨੇੜੇ ਤੇੜਾ।
ਚੋਲਾ ਤੇ
ਬਾਕੀ ਖੀਰਾ ਪਿਆ, ਪੇਠਾ ਪਿਆ। ਤੇ ਇੱਧਰ ਹੋਰ ਕੀ ਕੀ ਵਾਲਾ ਬਾਈ? ਉਹ ਠੀਕ ਆ ਭਰਾ, ਕਾਇਮ ਆ ਬਾਈ? ਪੇਠਾ ਕੀ ਰੇਟ ਹੈ? 20 ਰੁਪਏ ਸਿਰਫ ਹੀ, 20 ਰੁਪਏ ਕਿਲੋ ਦਾ ਬਾਈ ਇਹ ਪੇਠਾ। ਜਾਨੀ ਭਰਤੀ ਕਿੰਨੀ ਹੋਊਗੀ? ਲੈ ਯਾਰ ਬਾਈ ਯਾਰ। ਹੋਰ ਸਤਿ ਸ਼੍ਰੀ ਅਕਾਲ ਜੀ। ਸਬਜ਼ੀ ਲੈਣ ਆਇਆ ਕਿ ਲਿਆਂਦੀ ਆ?
ਲੈਣ ਆਇਆ ਲੈਣ।
ਕੀ ਰੇਟ ਲਾ ਦੇ, ਕੀ ਗੱਲ ਲੈ ਕੇ ਚੱਲੇ ਆ?
ਆਲੂ, ਵੈਂਗਣੀ ਤੇ ਹੋਰ ਸਾਰੀਆਂ ਸਬਜ਼ੀਆਂ, ਗੋਭੀ ਗੋਭੀ ਸਾਰਾ ਕੁਝ।
ਠੀਕ ਆ, ਹਾਂ ਸਹੀ ਆ। ਨਹੀਂ ਨਹੀਂ ਸਹੀ ਆ। 20 ਰੁਪਏ ਬਾਈ ਜਿਹੜਾ ਪੇਠਾ ਚੱਲੀ ਜਾਂਦਾ। ਤੇ ਇੱਧਰ ਮੈਂ ਆਇਆ ਨਾ, ਟਮਾਟਰ ਬਹੁਤ ਸ਼ਾਨਦਾਰ ਪਏ ਆ ਬਾਈ, ਲਾਲ ਲਾਲ ਐ ਗੋਰਿਆਂ ਦੀਆਂ ਗੱਲਾਂ ਨੇ ਮੈਂ ਜਿਵੇਂ ਪਤਾ ਨਹੀਂ ਕੀ ਖਾਂਦੇ ਕਹਿੰਦੇ ਗੋਰੇ, ਉਹ ਹਿਸਾਬ ਕਿਤਾਬ ਆ। ਇਹ ਹੋਣਗੇ 25 ਰੁਪਏ ਨੇੜੇ ਤੇ।
27 27 28 ਰੁਪਏ ਜਿਹੜਾ ਬਾਈ ਟਮਾਟਰ ਚੱਲੀ ਜਾਂਦਾ ਕਿ 25 ਸੀਗਾ, 2 ਰੁਪਏ ਜਿਹੜਾ ਰੇਟ ਆਦਾ ਵਧਿਆ। ਕੱਲ ਆਪਾਂ ਰੇਟ ਪਤਾ ਕੀਤਾ ਇਹਦਾ 25 ਰੁਪਏ ਚੱਲੀ ਜਾਂਦਾ, ਅੱਜ ਜਿਹੜਾ 27 28 ਰੁਪਏ ਰੇਟ ਜਿਹੜਾ ਚੱਲੀ ਜਾਂਦਾ। ਤੇ ਬਾਕੀ ਖੀਰੇ ਬਹੁਤ ਸ਼ਾਨਦਾਰ ਪਏ ਆ, ਖੀਰੇ ਬਾਈ ਤੋਂ ਪੁੱਛ ਕੇ। ਬਾਈ ਖੀਰੇ ਦਾ ਕੀ ਰੇਟ ਆ? 22 ਰੁਪਏ ਬਾਈ ਜਿਹੜਾ ਨੈਟ ਰੇਟ ਖੀਰਾ ਚੱਲੀ ਜਾਂਦਾ। ਹੋਲਸੇਲ ਦੇ ਰੇਟ ਆ ਇਹ, ਅੰਦਰਲੇ ਰੇਟ ਆ, ਮੰਡੀ ਦੇ ਰੇਟ ਆ। ਇਕੱਠਾ ਲੈਣਾ ਪੈਣਾ ਤੁਹਾਨੂੰ ਗੱਟਾ, ਐ ਨਹੀਂ ਵੀ ਕਿਲੋ 2 ਕਿਲੋ ਚੀਜ਼ ਮਿਲ ਜਾਊਗੀ, ਸਾਰੀ ਇਕੱਠੀ ਪੈਕਿੰਗ ਲੈਣੀ ਪੈਣੀ ਆ ਬਾਈ। ਤੇ ਆਪਾਂ ਖੜੇ ਆ ਮੋਰੀਆ ਟਰੇਡਿੰਗ ਕੰਪਨੀ। ਨੰਬਰ ਚੱਲੀ ਜਾਂਦਾ ਬਾਈ 78145 ਸਹੀ ਆ। ਲੈ ਬਾਈ ਜਿਹਦੇ ਰੇਟ ਬਾਈ ਦੇ ਗਿਣਾਇਆ ਵਿਸ਼ਾਲ 78145 45 52925 ਬਾਈ ਨੰਬਰ ਹੈ ਜਿਹੜਾ ਬਾਈ ਦਾ। ਕਨੈਕਟ ਜ਼ਰੂਰ ਕਰ ਲਿਆ ਕਰੋ ਵੀਰਾਂ ਨੂੰ, ਹੁਣ ਆੜ੍ਹਤੀਆਂ ਨੂੰ ਕਈ ਵਾਰੀ ਹੋਰ ਗੱਲਬਾਤ ਪੁੱਛਣੀ ਹੁੰਦੀ। ਤੇ ਬਾਕੀ ਜਿਹੜੇ ਆਲੂ ਤੇ ਗੰਢੇ ਆ ਉਹਦੇ ਰੇਟ ਤੁਹਾਨੂੰ ਤਾਜ਼ੇ ਤਾਜ਼ੇ ਅੱਜ ਗਿਣਾਉਣ ਲੱਗਿਆ ਵੀ ਜਿਹੜੇ ਆਲੂ ਗੰਢੇ ਕੀ ਰੇਟ ਚੱਲੀ ਜਾਂਦੇ ਆ ਬਾਈ। ਬਾਈ ਹੈ ਨਹੀਂਗਾ ਮੈਨੂੰ ਲੱਗਦਾ। ਤੇ ਕੀ ਹਾਲ ਆ ਜੀ, ਕੀ ਰੇਟ ਅੱਜ ਪਿਆਜ਼? ਸਿਰੇ ਦੀ ਕੁਆਲਿਟੀ ਵਾਲਾ ਪੂਰਾ ਟੌਪ ਫਸਟ ਕਲਾਸ, ਪੱਕੀ ਗੱਲ ਆ। 47 ਰੁਪਏ ਬਈ ਜਿਹੜਾ ਪਿਆਜ਼ ਤੁਹਾਨੂੰ ਦੱਸੀਏ ਵੀ ਨਾਸਕ ਵਾਲਾ ਚੱਲੀ ਜਾਂਦਾ। ਆਹ ਦੁਕਾਨ ਤੇ ਖੜੇ ਆ, 47 ਰੁਪਏ ਰੇਟ ਜਿਹੜਾ ਹੋ ਗਿਆ। ਇੱਥੇ ਇਕੱਲਾ ਫਿਲਹਾਲ ਨਾਸਕ ਹੀ ਲੱਗਦਾ ਗਾ ਮੈਨੂੰ। ਤੇ ਗਰੋਵਰ ਫਰੂਟ ਕੰਪਨੀ ਆ ਗਈ ਆ ਬਾਈ 9815526103, 9815526103 ਜਿਹੜਾ ਨੰਬਰ ਆ ਬਾਈ ਜੀ। ਤੇ ਬਾਈ ਜੀ ਨਾਲ ਕੀ ਹਾਲ ਆ ਬਾਈ ਜੀ? ਅੱਜ ਬਾਈ ਨਹੀਂ ਆਇਆ ਜੀ? ਅੱਜ ਕੰਮ ਪੈ ਗਿਆ ਜੀ। ਹਾਂ, ਤੇ ਆਲੂ ਦਾ ਗੱਟਾ ਅੱਜ ਕਿੰਨੇ ਦਾ ਹੋ ਗਿਆ ਜੀ?
1000 ਰੁਪਏ।
1000 ਰੁਪਏ ਦਾ ਉਹੀ ਆਲੂ ਦਾ ਰੇਟ ਚੱਲੀ ਜਾਂਦਾ ਜੀ। ਡਾਇਮੰਡ ਤੇ ਐਲਆਰ ਦੋਵੇਂ ਜੀ।
ਦੋਵੇਂ ਦੋਵੇਂ ਹੀ 1000 ਰੁਪਏ ਹੈ।
ਤੇ ਜਿਹੜਾ ਪਿਆ
ਜਿਹੜਾ ਬਾਹਲਾ ਟੌਪ ਦਾ ਉਹ 1100, 1050।
ਉਹ ਆਪਣੇ ਕੋਲ ਹੈਗਾ ਜਾਂ ਨਹੀਂ ਟੌਪ ਦਾ ਜੀ?
ਹੈਗਾ ਹੈਗਾ ਹੈਗਾ।
ਐਲਆਰ ਹੀ ਤੇ ਡਾਇਮੰਡ ਹੀ?
ਹਾਂ,
ਡਾਇਮੰਡ ਟੌਪ 1000 ਵਾਲਾ ਹੀ ਆ।
ਡਾਇਮੰਡ ਇਹੀ ਹੈ, 1000 ਵਾਲਾ ਹੀ ਹੈ ਬਸ।
ਤੇ ਜਿਹੜਾ ਆਪਣਾ ਗੰਢਾ ਪਿਆਜ਼ ਆ ਜੀ ਅੱਜ ਕੀ ਰੇਟ ਆ?
ਪਿਆਜ਼ 47 ਰੁਪਏ, 46 ਰੁਪਏ ਭਾਅ ਦਾ ਨਾਸਕ ਦਾ।
ਪੂਰਾ ਸਿਰੇ ਦਾ ਨਾਸਕ। ਤੇ ਐਮਪੀ ਆਇਆ ਜੀ?
ਬਿਲਕੁਲ ਨਹੀਂ, ਐਮਪੀ ਵਾਲਾ ਹੈ ਨਹੀਂ ਆਪਣੇ ਕੋਲ, ਨਾਸਕ ਹੀ ਹੈ।
ਠੀਕ ਹੈ, ਨਾਸਕ ਆ ਬਾਈ ਕੋਲੇ। ਤੇ 47 ਰੁਪਏ ਜਿਹੜਾ ਸਿਰੇ ਦਾ ਰੇਟ ਜਿਹੜਾ ਬਾਈ ਚੱਲੀ ਜਾਂਦਾ। ਆਲੂਆਂ ਦੇ ਰੇਟ ਉੱਥੇ ਹੀ ਖੜੇ ਆ, ਫਿਲਹਾਲ ਬ੍ਰੇਕ ਲੱਗੀ ਵੀ ਆ ਜੀ ਹਨਾ। ਤੇ ਬਾਈ ਨੰਬਰ ਦੇ ਚੱਲਦੇ ਆ ਗਰੋਵਰ ਫਰੂਟ ਕੰਪਨੀ ਜਿੱਥੇ ਖੜੇ 9815526103, ਕਨੈਕਟ ਜ਼ਰੂਰ ਕਰ ਲਿਓ ਬਾਈ ਨੂੰ ਜੇ ਵੀਰ ਭਰਾ ਨੂੰ ਕੋਈ ਵੀ ਆਲੂਆਂ ਤੇ ਗੰਢਿਆਂ ਦਾ ਬਿਜ਼ਨਸ ਹਨਾ। ਤੇ ਇਹਨੂੰ ਬਾਈ ਕਚਾਲੂ ਕਹਿੰਦੇ, ਕਚਾਲੂ। ਤੇ ਇਹਦਾ ਰੇਟ ਜਿਹੜਾ 10 ਰੁਪਏ ਨੇੜੇ ਤੇੜੇ ਆ ਵੀ 10 ਰੁਪਏ ਹੀ ਹੈ, ਹੋਰ ਰੇਟ ਘਟ ਗਿਆ। ਹਾਂ, ਕਚਾਲੂ ਜਿਹੜਾ 7 ਰੁਪਏ ਰੇਟ ਰਹਿ ਗਿਆ ਬਾਈ ਸਾਰਾ। ਆਹ ਪੇਠਾ 10 ਰੁਪਏ, ਮੋਟਾ ਪੇਠਾ ਜਿਹਨੂੰ ਕਹਿੰਦੇ, ਇਹ ਮੋਟਾ ਪੇਠਾ ਆ ਜਾਂਦਾ ਬਾਈ।
ਹਾਂ, ਵਧੀਆ ਹਰਾ ਬੈਠਾ ਇੱਕ ਨੰਬਰ। ਆਲੂ ਦਾ 100 ਰੁਪਏ ਗੱਟਾ ਡਿੱਗ ਪਿਆ, 900 ਰੁਪਏ ਗੱਟਾ।
ਤੁਸੀਂ 900 ਦਾ ਗੱਟਾ ਦੇਈ ਜਾਂਦੇ ਅੱਜ, ਕਿਹੜਾ ਐਲਆਰ ਕੇ ਡਾਇਮੰਡ ਹੀ
ਹਾਂ ਹਾਂ, LR ਦੇ ਵਿੱਚੇ ਚਿੱਟਾ ਡਾਇਮੰਡ
ਇਕੱਠਾ ਹੀ ਮਿਕਸ ਕੰਮ ਆ। ਐਲਆਰ ਤੇ ਡਾਇਮੰਡ ਦਾ ਗੱਟਾ ਬਾਈ ਇਹਦਾ 900 ਦਾ ਮੈਂ ਇਸ ਟਾਈਮ ਦੇਈ ਜਾਂਦਾ ਗਾ। ਕੁਆਲਿਟੀ ਵਧੀਆ ਆਊਗੀ ਬਾਈ, ਇਹ ਨਾ ਹੋਵੇ ਬੰਦੇ ਆ ਕੇ ਤੇ ਉਹਨੇ ਕਹਿਣਾ ਯਾਰ ਸਾਨੂੰ 1000 ਦਾ ਲਾਦਾ।
ਇੱਕ ਨੰਬਰ ਆ ਢੇਰੀ ਕਿੱਦਾਂ 900 ਰੁਪਏ ਚਕਾਈ ਜਾਂਦੇ ਜਦੋਂ।
ਬਸ 900 ਰੁਪਏ ਦਾ ਜਿਹੜਾ ਬਾਈ ਐਲਆਰ ਆ ਕਿਵੇਂ ਆ, ਐਲਆਰ ਦਾ ਗੱਟਾ ਬਾਈ 900 ਰੁਪਏ ਦਾ ਜਾਂਦਾ। 100 ਰੁਪਏ ਦਾ ਤੁਹਾਡਾ ਫਾਇਦਾ ਜ਼ਰੂਰ ਹੋ ਜਾਣਾ। ਜਿੱਥੇ ਖੜੇ ਆ ਪ੍ਰੇਮ ਫਰੂਟ ਕੰਪਨੀ, ਪਹਿਲਾਂ ਫੋਨ ਕਰਕੇ ਆਓ ਜੇ ਬਾਈ ਨੂੰ 98144 79695। ਹਾਂ, ਤੂੰ ਪੰਗੇ ਲੈਣੋਂ ਹਟਦਾ ਨੀ।
ਇਹ
ਯਾਰ, ਕੀ ਤੇ ਪੈਸੇ ਜਾ ਜਾ ਕੇ ਮੋਟੇ ਹੋ ਗਏ।
ਬਾਈ ਖਾਦੇ ਪੀਤਿਆਂ ਦਾ ਪਤਾ ਲੱਗਦਾ, ਖਾਂਦੇ ਪੀਂਦੇ ਘਰੋਂ ਆ।
ਭਈਆ, ਮਹੀਨੇ ਦਾ ਪਤਾ।
ਤੇਰੀ ਸਿਹਤ ਕਿਵੇਂ ਆ? ਕੀ ਕੋ ਲੈ ਲਿਆ ਅੱਜ ਫਿਰ?
बढ़िया बढ़िया, बहुत ਸਾਰੇ ਹੀ ਕੁਝ ਲੈ ਲਿਆ।
ਕੱਦੂ ਕੀ ਰੇਟ ਮਿਲ ਗਿਆ ਤੈਨੂੰ ਅੱਜ?
ਕੱਦੂ 20 ਰੁਪਏ ਕਿਲੋ, 30 ਰੁਪਏ ਕਿਲੋ,
ਤੇ ਦੇਣਾ ਕਿੰਨੇ? 10 ਰੁਪਏ ਕਮਾਏਗਾ ਬਸ?
10 ਰੁਪਏ। ਕੱਲੇ ਕੱਦੂ ਥੋੜੀ ਲੱਗਣੇ ਯਾਰ, ਕੱਲੇ ਕੱਦੂ ਨਹੀਂ, 13 ਆਈਟਮ ਹੋਰ ਵੀ ਹੋਣੇ ਨਾਲ ਯਾਰ।
ਨਹੀਂ, ਘੱਟੋ ਘੱਟ ਉਹ ਤਾਂ ਠੀਕ ਹੈ, ਘੱਟੋ ਘੱਟ 50 ਰੁਪਏ ਤਾਂ ਵੇਚ ਹੀ ਯਾਰ, ਫੇਰ ਹੀ ਫਾਇਦਾ ਕੋਈ।
ਯਾਰ, ਗਰੀਬ ਤੁਹਾਡੇ ਹੀ ਕਰਕੇ ਤਾਂ ਸ਼ਹਿਰ ਦੀ ਤਰੱਕੀ ਨਹੀਂ ਹੋ ਰਹੀ, ਤੁਸੀਂ ਐਵੇਂ ਉਂਗਲਾਂ ਲਾ ਰਹੇ ਹੋ।
ਇਹ ਠੀਕ ਆ, ਇਹ ਮੇਰੇ ਤੇ ਸਵਾਲ ਆ ਗਿਆ ਵੇਖ ਲਾ।
ਸਹੀ ਹੈ, 50 ਕਿਉਂ ਯਾਰ, 13 ਆਈਟਮ ਹੋਰ ਵੀ ਲੱਗਣੇ ਯਾਰ, ਗਰੀਬ ਜਨਤਾ ਖਾਊਗੀ।
ਹੁਣ ਮੈਂ ਵੀਡੀਓ ਲੇਟ ਪਾ ਦੂੰਗਾ, ਉਦੋਂ ਤੂੰ ਸਬਜ਼ੀ ਸੂਜੀ ਵੇਚ ਲਈ, ਠੀਕ ਆ?
ਕੋਈ ਨਹੀਂ, ਕੋਈ ਨਹੀਂ, ਪਾ ਲੈ ਯਾਰ।
ਫਿਰ ਜਦੋਂ ਤੂੰ 50 ਰੁਪਏ ਵੇਚ ਗਿਆ ਤੇ ਜਦੋਂ 30 ਰੁਪਏ ਲਾਉਂਗਾ ਤਾਂ ਇਹ ਵੇਚ ਗਿਆ 50।
ਓ ਯਾਰ, ਕਿਹੜੀ ਗੱਲ ਹੈ, ਸ਼ਾਮ ਨੂੰ ਆ ਜੇ ਆਪਾਂ ਇਕੱਠਾ ਬੈਠਾਂਗੇ, ਫਿਰ ਪਤਾ ਲੱਗੂ ਕੀ।
ਇਹ ਠੀਕ ਆ। ਤੇ ਫਰੂਟ ਕੰਪਨੀ ਤੇ ਬਾਈ 9814489695, 9814489695 ਤੇ ਬਾਈ 900 ਦਾ ਗੱਟਾ ਮਿਲ ਜਾਂਦਾ ਇੱਥੇ ਸਾਨੂੰ, ਦੁਕਾਨ ਤੇ ਲੈ ਜਾਓ ਜੇ ਮੇਰਾ ਵੀਰ। ਹਾਂ ਬਾਈ, ਚਿੱਬੜ ਬਹੁਤ ਸ਼ਾਨਦਾਰ ਆ ਯਾਰ ਹਨਾ, ਚਿੱਬੜਾਂ ਦੀ ਚਟਨੀ ਤੇ ਨਾਲ ਗੰਢਾ ਹੈਂ, ਤੇ ਖੇਤ ਬੈਠਾ ਹੋਵੇ ਬੰਦਾ ਉਹ ਟਾਈਮ ਪਰ ਹੁਣ ਹੈ ਨਹੀਂ ਗੇ, ਕਿਉਂਕਿ ਦਰਖਤਾਂ ਦੇ ਥੱਲੇ ਅੱਗੇ ਜਿਹੜੇ ਬਹਿੰਦੇ ਹੁਣ ਦਰਖਤ ਹੈ ਨਹੀਂ,
ਦਰਖਤ ਵੀ ਨਹੀਂ ਹੈਗੇ, ਬੰਦੇ ਵੀ ਨਹੀਂ ਹੈਗੇ।
ਹੁਣ ਉਹ ਜਿਹੇ ਬੰਦੇ ਵੀ ਨਹੀਂ ਹੈਗੇ। ਸਹੀ ਗੱਲ। ਤੇ ਰੇਟ ਕੀ ਲਾਏਗਾ?
ਕੀ ਭਾਅ ਵਿੱਚ?
ਹੈਂ, 40 ਰੁਪਏ ਕਿਲੋ ਬਈ ਜਿਹੜਾ ਚਿੱਬੜ ਚੱਲੀ ਜਾਂਦਾ ਇੱਥੇ, 40 ਰੁਪਏ ਸਿਰੇ ਦੀ ਕੁਆਲਿਟੀ ਵਾਲਾ ਚਿੱਬੜ।
40 ਰੁਪਏ।
ਆਏ ਨਹੀਂ ਕੋਈ ਮਾੜਾ ਮੋਟਾ ਵਿੱਚ ਖੱਖੜੀ ਨਹੀਂ ਕੋਈ ਬਣੀ ਬਈ, ਚਿੱਬੜ ਹੀ ਆ ਪਿਆ ਹੋਰ ਹਨਾ। ਤੇ ਇਹ ਆਏ ਕਿੱਥੋਂ ਆਪਣੇ?
ਆ ਗੰਗਾ ਨਗਰ।
ਯਾਰ ਇੰਨੀ ਦੂਰੋਂ? ਉੱਥੇ ਕੀ ਰੇਟ ਵਿਕਦੇ ਆ ਚਿੱਬੜ, ਸਹੀ ਰੇਟ ਉੱਥੇ
ਉੱਥੇ ਤਾਂ ਉਹਨੂੰ ਪਤਾ, ਗੰਗਾ ਨਗਰੋਂ ਆਉਂਦੇ ਆ।
ਅੰਦਾਜ਼ਾ ਪਤਾ ਤਾਂ ਹੋਊ ਕਿੰਨੇ ਰੇਟ ਵਿਕਦੇ ਉੱਥੇ?
ਉਹ ਉੱਥੇ ਕੀ ਭਾਅ ਵਿਕਦਾ?
ਗੰਗਾ ਨਗਰ ਕੀ ਰੇਟ ਵਿਕਦਾ ਚਿੱਬੜ? ਠੀਕ ਆ, 25-30 ਰੁਪਏ। ਜਾਨੀ ਇੱਥੇ ਆਉਣ ਚ ਤੁਹਾਨੂੰ ਫਾਇਦਾ, ਇਹ 40 ਵਿਕੀ ਜਾਂਦਾ ਵਧੀਆ।
ਯਾਰ 30 ਰੁਪਏ ਪੈ ਜਾਂਦਾ, 30 ਰੁਪਏ ਪੈਂਦਾ ਆਪ ਨੂੰ।
ਹਾਂ, 30 ਰੁਪਏ ਪੈਂਦਾ ਲਿਆਉਣ ਕਰਨ ਦਾ।
30 35 ਰੁਪਏ ਆਪ ਨੂੰ, 30 ਰੁਪਏ ਪੈਂਦਾ, ਫਿਰ ਆੜਤ ਕੱਟੀ ਜਾਣੀ ਹੈ, ਫਿਰ ਸਾਰੀ ਐਵੇਂ
ਹਾਂ, ਉਹ ਤਾਂ ਜਿਹੜੇ ਖਰਚੇ ਪੈਣੇ ਚਲੋ ਮੰਡੀ ਦੇ ਨਾ 30 ਦੇ ਨੇ।
ਮੈਂ ਕਿਹਾ ਉਹ ਹਿਸਾਬ ਹੈ ਕਿਵੇਂ ਟੈਕਸ ਪੈਂਦਾ, GST ਉਹ ਪੈਂਦੀ ਏ।
ਹਾਂ ਸਹੀ ਹੈ। ਤੇ ਬਾਕੀ ਜਿਹੜਾ ਬਾਈ ਉੱਥੇ ਚਿੱਬੜਾ ਗੰਗਾ ਨਗਰ ਦੇ ਵਿੱਚ 25 ਦੇ ਨੇੜੇ ਤੇੜੇ ਵਿਕੀ ਜਾਂਦਾ, ਇੱਥੇ ਕੋਟਕਪੂਰਾ ਮੰਡੀ ਦੇ ਵਿੱਚ 40 ਰੁਪਏ ਵਿਕੀ ਜਾਂਦਾ। ਗੰਗਾ ਨਗਰ ਵਾਲਿਓ ਲਾਈਕ ਜ਼ਰੂਰ ਕਰ ਦਿਓ ਹੁਣ ਵੀਡੀਓ ਨੂੰ, ਤੁਹਾਡੇ ਬੰਦੇ ਜਿਹੜੇ ਪਛਾਣਦੇ ਆ ਆਹ ਖੜੇ ਇੱਧਰ ਹੈ, ਵੀਡੀਓ ਜ਼ਰੂਰ ਵਿਖਾ ਦਿਓ। ਹੱਥ ਦਾ ਮਿਲਾ ਯਾਰ, ਸੰਗੀ ਆ ਨਾ ਨਾ ਯਾਰ, ਕੀ ਚੱਕਰ ਆ? ਹਾਂ ਹੁਣ ਕਰ ਗੱਲ, ਕੀ ਕਹਿੰਦਾ ਸੀ?
ਵੇਗਣੀ ਸਾਡੀ ਦਾ 10 ਰੁਪਏ ਕਿਲੋ ਵੇਗਣੀ ਵੇਚਦੀ ਯਾਰ, ਕਿਰ ਗਈ 10 ਰੁਪਏ ਕਿਲੋ ਵੇਚਦੀ ਆ।
ਨਹੀਂ ਯਾਰ 10 ਰੁਪਏ ਦਾ ਕੋਈ ਨਹੀਂ ਬਾਈ, ਨਹੀਂ ਐਡੀ ਸੋਹਣੀ ਬੈਂਗਣੀ 10 ਰੁਪਏ ਕਿਲੋ ਨਹੀਂ ਵੇਚਣੀ ਹੈ।
10 ਰੁਪਏ ਕਿਲੋ ਮਸਾਂ ਲਾ ਕੇ ਜਾਂਦੇ ਅਸੀਂ ਤਾਂ 10 ਰੁਪਏ ਕਿਲੋ। ਹਾਂ, ਪੂਰਾ ਮੁੱਲ ਕਿੱਥੇ ਮਿਲਦਾ ਸਾਨੂੰ ਯਾਰ?
ਇਹਦਾ ਰੇਟ ਕਿਉਂ ਨਹੀਂ?
ਹਾਂ, ਵੇਗਣੀ ਤਾਂ ਬਹੁਤ ਸੋਹਣੀ ਆ, ਪੂਰਾ ਮੁੱਲ ਨਹੀਂ ਮਿਲਦਾ, ਕਰੀਏ ਕੀ ਜੀ।
ਬੈਂਗਣੀ ਤਾਂ ਬਹੁਤ ਸੋਹਣੀ ਹੈ ਯਾਰ, ਮੈਂ ਐਂ ਲੱਗਦਾ ਘਿਓ ਲਾ ਕੇ ਲਿਆਂਦਾ ਹੁੰਦਾ ਘਰੋਂ, ਝਲਕਦੀ ਪੂਰੀ।
ਤੇ 10 ਰੁਪਈਏ ਕਾਹਤੋਂ ਵੇਚੀ ਜਾਂਦੇ? ਊਂ
ਫਿਰ ਹੁਣ ਆ ਖੜਾ ਦਾ ਛਡਾਉਣਾ ਹੀ ਆ।
ਤਾਂ 20 25 ਰੇਟ ਆ।
ਰੇਟ ਤਾਂ 25 ਦਾ ਚਾਹੀਦਾ, ਅਸੀਂ ਤਾਂ 30 ਰੁਪਏ ਵਿਕੇ, ਪਰ ਵਿਕਦੀ 10 ਰੁਪਏ, ਅਸੀਂ ਕਰੀਏ ਕੀ?
ਹੈਂ ਹੈਂ ਯਾਰ, ਉਧਰ ਨੂੰ ਮੈਂ ਗਿਆ ਉਹਦਾ ਸਾਡੀ 20 25 ਵਿਕਦੀ ਹੈ, ਇੱਥੇ ਕੀ ਹੋ ਗਿਆ ਇੰਨੇ ਖੂੰਜੇ ਜੀ?
ਤੇ ਹੋਰ ਨਹੀਂ ਪਤਾ ਨਹੀਂ ਕੀ ਹੋ ਗਿਆ ਇੱਥੇ। ਹਾਂ,
ਇੰਨੀ ਵਾਰ ਜੀ ਇੰਨਾ ਇੰਨਾ ਫਰਕ ਪੈ ਗਿਆ।
ਪਤਾ ਨਹੀਂ ਕੀ ਹੋ ਗਿਆ।
ਹੈਂ ਹੈਂ ਸਹੀ।
10 12 ਹੀ ਮਸਾਂ ਖੜਾ, ਮਸਾਂ ਹੀ ਖੜਾ ਛਡਾ ਕੇ ਚਾਹੀਦਾ। ਹਾਂ, ਹੋਰ ਯਾਰ
ਹਾਂ ਹਾਂ ਹੈਂ ਤੇ ਮਿਰਚ ਇੰਨੀ ਨਿੱਕੀ ਕਿੱਥੋਂ ਮਿਰਚ ਲਿਆਂਦੀ ਏ? ਹਾਂ, ਕੀ ਰੇਟ ਆ ਇਹ?
ਇਹ ਵੀ ਖੇਤ ਚੋਂ ਲਿਆਂਦੀ ਆ ਤੋੜ ਕੇ।
30 ਰੁਪਏ ਕਿਲੋ। ਤੇ ਵੈਸੇ ਤਾਂ ਯਾਰ 50 50 60 ਸੁੱਟ ਆਖੀ ਜਾਂਦੇ ਅਗਲੇ।
ਆਵੇ ਪਈ ਆ, ਜੇ 60 ਵਿਕਦੀ ਹੋਵੇ ਵੇਚ ਕੇ ਘਰੇ ਨਾ ਉੱਠ ਜਾਂਦੇ ਅਸੀਂ ਨੂੰ।
ਹਾਂ ਹਾਂ, ਤੁਸੀਂ ਕਿੰਨੀ ਮੰਗਦੇ ਆ ਰੇਟ? ਤੁਸੀਂ ਰੇਟ ਕਿੰਨਾ? ਅੱਛਾ, ਨਹੀਂ ਉਹ ਤਾਂ ਵਿਕਦੀ 30, ਤੁਸੀਂ ਮੰਗਿਆ ਕਿੰਨਾ? 40 35 ਮੰਗਿਆ, 30 ਜੋ ਵਿਕਦੀ ਹੈ ਵੇਚ ਦੋਗੇ ਨਾਲ ਦੀ ਨਾਲ। ਠੀਕ ਆ।
ਹੋਰ
ਲੈ ਬਾਈ, ਇਹ ਬਾਈ ਕੋਲੇ ਮੈਂ ਮਿਰਚ।
ਮਸਾਂ ਖੜਾ ਛਡਾਉਣਾ ਪੈਂਦਾ ਭਰਾਵਾ।
ਹਾਂ ਹਾਂ, ਉਹ ਚੌਲੇ ਵੀ ਆਪਣੇ ਪਏ ਆ। ਠੀਕ ਆ।
ਚੌਲੇ ਉਹਨਾਂ ਦੇ ਆ, ਡੇਲੀ 10 ਵੇਚ ਕੇ ਜਾਂਦੇ, ਖੜਾ ਮਸਾਂ ਛਡਾਉਣੇ ਆ।
ਹਾਂ, ਅੱਛਾ ਯਾਰ।
ਹੋਰ ਇੱਕ ਦਿਨ ਦਾ ਥੋੜਾ ਕੰਮ ਆ।
ਹੋਰ ਬਾਈ ਕੀ ਹਾਲ ਆ ਜੀ? ਆੜ੍ਹਤ ਕੇ ਵੀਰ ਨਾਲ ਵੀ ਕਰਕੇ ਆਉਂਦੇ ਆ ਗੱਲਬਾਤ ਬਾਈ। ਹੋਰ ਠੀਕ ਆ ਜੀ? ਕਹਿਮਾ ਸਿਹਤ?
ਵਧੀਆ ਜੀ, ਵਧੀਆ ਵਧੀਆ ਕੰਮ।
ਉਹ ਕਮਾਈ ਚੰਗੀ ਸਬਜ਼ੀ 'ਚ?
ਹਾਂ ਹਾਂ।
ਚੱਲ ਤੋਰੀ ਫੁਲਕਾ ਚੱਲਣਾ ਚਾਹੀਦਾ ਯਾਰ ਅੱਜ ਦੇ ਟਾਈਮ 'ਚ ਕਿ ਨਹੀਂ? ਤੇ ਬਾਕੀ ਬਾਈ ਦੇ ਨਾਲ ਕਰਕੇ ਆਉਂਦੇ ਆ ਗੱਲਬਾਤ ਵੀ ਬਾਈ ਜੀ ਕੀ ਹਾਲ ਚਾਲ ਹੈ ਜੀ? ਗਿਣੀ ਜਾਂਦੇ ਸੇਠੋਂ ਪਏ ਹੈ, ਪਰ ਨਹੀਂ ਟਾਲਦੇ ਤੁਸੀਂ।
ਤੁਸੀਂ ਸੁਣਾਓ? ਹੋਰ ਕੀ ਕਰੀਏ?
ਤੇ ਬਾਈ ਅੱਜ ਕੀ ਕੀ ਆਇਆ ਸੀ ਆਪਣੇ ਕੋਲੇ?
ਅੱਜ ਅਸੀਂ ਕੱਦੂ ਸੀਗਾ ਜੀ, ਪੇਠਾ ਸੀਗਾ, ਭਿੰਡੀ ਸੀ, ਮੂਲੀ ਆਈ ਸੀਗੀ ਬਹੁਤ ਸ਼ਾਨਦਾਰ।
ਠੀਕ ਹੈ ਜੀ, ਠੀਕ ਹੈ। ਮੂਲੀ ਹਿਮਾਚਲ ਵਾਲੀ ਮੂਲੀ ਆ ਗਈ ਹੈ ਬਾਈ ਕੋਲੇ ਹਿਮਾਚਲ ਵਾਲੀ, ਤੇ ਗੋਭੀ ਵੀ ਆਈ ਸੀ ਬਾਈ।
ਹਾਂ, ਗੋਭੀ ਨਹੀਂ ਆਈ।
ਠੀਕ ਹੈ ਜੀ। ਤੇ ਰੇਟ ਬਾਈ ਕੀ ਕੀ ਰਹੇ ਆ?
ਮੂਲੀ ਵੇਚੀ ਹੈ 35 ਤੋਂ 40 ਜੀ।
ਇੰਨਾ ਰੇਟ ਵੱਧ ਗਿਆ ਯਾਰ ਮੂਲੀ ਦਾ,
ਹਾਂ, ਮੂਲੀ ਬਹੁਤ ਸ਼ਾਨਦਾਰ ਸੀਗੀ, ਬਹੁਤ ਸੋਹਣੀ ਮੂਲੀ ਸੀਗੀ।
ਕੁਆਲਿਟੀ ਦੇ ਸਿਰ ਤੇ ਰੇਟ ਆ ਬਾਈ, ਹਨਾ?
ਹਾਂ, ਕੁਆਲਿਟੀ ਦੇ ਸਿਰ ਤੇ ਹੈ, ਮੂਲੀ ਦਾ ਕੋਈ ਵੀ ਮੁੱਠਾ ਨਹੀਂ ਪੈਣਾ ਤਾਂ ਤੁਹਾਨੂੰ ਮੈਂ ਮੂਲੀ ਦੀ ਕੁਆਲਿਟੀ ਖਾਂਦਾ।
ਤੇ ਜੇ ਹਾਂ ਹਾਂ ਠੀਕ ਆ।
ਹਾਂ,
ਤੇ ਜੇ ਬਾਈ
ਪੇਠਾ ਹੀ ਥੋੜਾ ਡਾਊਨ ਹੋ ਗਿਆ, 10 ਰੁਪਏ ਵੇਚੀ ਜਾਂਦੇ ਆ।
ਪੇਟਾ ਬਾਈ 10 ਰੁਪਈਏ ਰਹਿ ਗਿਆ ਹਨਾ, ਤੇ ਸਿਰੇ ਦੀ ਕੁਆਲਿਟੀ ਹੋਊ 15 ਕ।
ਪੇਠੇ ਦੀ ਤੇ ਜਿਹੜਾ ਸਿਰਾ ਪੇਠਾ ਉਹਦਾ 20 ਰੁਪਏ ਵਿਕਦਾ, ਦਿੱਲੀ ਵਾਲਾ ਸੈਂਚਰੀ ਹਰਾ।
ਹਾਂ ਜੀ, ਦਿੱਲੀ ਵਾਲਾ ਸੈਂਚਰੀ ਬੈਠਾ।
ਹਾਂ, ਉਹ ਵਿਕਦਾ 18-20 ਰੁਪਏ।
ਠੀਕ ਆ ਬਾਈ। ਅੱਜ ਤਾਂ ਯਾਰ ਤੁਸੀਂ ਕਹਿੰਦੇ ਨਹੀਂ ਹੁੰਦੇ ਜਿਵੇਂ ਘੋੜੀਆਂ ਵੇਚ ਕੇ ਖੜੇ ਆ, ਅੱਜ ਤਾਂ ਉਹੀ ਗੱਲ ਆ, ਕੱਲੇ ਕੱਦੂ ਹੀ ਰਹਿ ਗਏ।
ਬਾਬਾ ਉਹੀ ਗੱਲ ਹੀ ਹੈ। ਅੱਜ ਇੰਝ ਹੈ ਨਾ, ਸ਼ਨੀਵਾਰ ਹੈ, ਬੈਲੈਂਸ ਬੂਲੈਂਸ ਵਾਲਾ ਸਭ ਨੱਪੀ ਲਿਆਨੇ ਅੱਜ ਤਾਂ।
ਕੱਦੂ ਕਿੰਨਾ ਕਰਤਾ ਬਾਈ ਅੱਜ?
ਕੱਦੂ ਅੱਜ ਵਿਕਿਆ 18-20 ਰੁਪਏ,
ਕੱਦੂ ਬਾਈ 18 20 ਰੁਪਏ ਜਿਹੜਾ ਤਾਜ਼ਾ ਰੇਟ। ਵੈਂਗਣੀ ਆਈ ਸੀ ਆਪਣੇ ਕੋਲੇ?
ਬੈਂਗਣੀ 15 ਰੁਪਏ ਵੇਚੀ ਹੈ।
ਵੈਂਗਣੀ 15 ਕੁ ਦੇ ਨੇੜੇ ਤੇੜੇ। ਰੇਟ ਘਟ ਨਹੀਂ ਗਿਆ ਯਾਰ?
ਹਾਂਜੀ, ਹਾਂ, ਹੁਣ ਥੋੜੇ ਪਿਆਜ਼ ਮਹਿੰਗਾ ਨਾ, ਉਹਦੇ ਕਰਕੇ ਬੈਂਗਣੀ ਉਂਗਣੀ ਇਹਨਾਂ ਦੀ ਕੁਆਲਿਟੀ ਤੜਕਾ ਜ਼ਿਆਦਾ, ਪਿਆਜ਼ ਜ਼ਿਆਦਾ ਪੈ, ਜਿਹੜੀ ਸੀ ਸਬਜ਼ੀ 'ਚ ਪਿਆਜ਼ ਜ਼ਿਆਦਾ ਪੈਂਦਾ ਉਹਦੀ ਨਾ ਫਿਰ ਡਿਮਾਂਡ ਘੱਟ ਜਾਂਦੀ ਹੈ।
ਤੜਕਾ ਜ਼ਿਆਦਾ ਲਾਉਣਾ ਪੈਂਦਾ ਪਿਆਜ਼ ਦਾ। ਹਾਂ, ਮੈਨੂੰ ਤਾਂ ਲੱਗਦਾ ਹੁਣ ਰੇਹੜੀਆਂ ਵਾਲੇ ਮਿਰਚਾਂ ਦੇਣੀਆਂ ਵੀ ਬੰਦ ਕਰਨਗੇ, ਜਿਸ ਹਿਸਾਬ ਨਾਲ 60 ਸੁੱਟ ਦੀ ਆਵਾਜ਼ ਆਈ ਜਾਂਦੀ ਬਾਈ।
ਹਾਂਜੀ,
ਜਿਵੇਂ ਹੁਣ 60 ਸੁੱਟ ਦੀ ਆਵਾਜ਼ ਆਈ ਜਾਂਦੀ ਮਿਰਚਾਂ ਦੀ ਹਰੀਆਂ ਦੀ, ਮੈਨੂੰ ਤਾਂ ਲੱਗਦਾ ਰੇਹੜੀਆਂ ਵਾਲਿਆਂ ਨੇ ਹੁਣ ਸਬਜ਼ੀ ਦੇ ਨਾਲ ਦਿਆ ਨਹੀਂ ਕਰਨੀਆਂ ਫਰੀ,
ਹਾਂ, ਮਿਰਚ ਮਹਿੰਗੀ ਸੀਗੀ ਨਾ, ਦਿੰਦੇ ਨਹੀਂ ਹੁਣ, ਨਹੀਂ ਦਿੰਦੇ ਹੁਣ।
ਹਨਾ?
ਤੇ 50-60 ਰੁਪਏ ਕਿਲੋ ਜਿਹੜੀ ਬਾਈ ਸਿਰੇ ਦੀ ਮਿਰਚ ਜਾਨੀ ਹਨਾ ਕੁਆਲਿਟੀ।
ਮਹਿੰਗੀ ਪੈਂਦੀ ਆ ਨਾ ਉਹਨਾਂ ਨੂੰ ਵੀ। ਹਾਂ, ਵਿਕਦੀ ਆ, ਵਿਕਦੀ ਆ, ਵਿਕਦੀ ਆ।
ਹਾਂ ਜੀ, ਤੇ ਬਾਈ ਕੋਲ ਇਧਰ ਕੱਦੂ ਸੀ, ਪੇਠਾ ਸੀ, ਤੇ ਬਾਈ ਨੇ ਇੱਕ ਬਣਾਈ ਮੂਲੀ ਹਨਾ ਹਿਮਾਚਲ ਦੀ।
ਮੂਲੀ ਦਾ, ਮੂਲੀ ਬਹੁਤ ਸੋਹਣੀ ਸੀ।
ਤੇ ਬਾਈ ਦਾ ਨੰਬਰ ਵੀ ਦੇ ਕੇ ਆਨੇ ਤੁਹਾਨੂੰ। ਹੋਰ ਵੀ ਕੋਈ ਵੈਰਾਈਟੀ ਸੀਗੀ ਜੀ?
ਆਹ ਚਿੰਬਾ ਵਾਲਾ ਕੱਦੂ ਸੀਗਾ, ਇਹ 20 ਰੁਪਏ ਵਿੱਚ ਹੈ।
ਇਹ ਕੀ ਰੇਟ ਬਾਈ?
ਨਵੀਂ ਵੈਰਾਈਟੀ ਹੈ ਕੱਦੂ ਦੀ,
ਇਹ ਬਾਈ ਬਹੁਤ ਘੈਂਟ ਬਣਦਾ ਗਾ ਸ਼ਿੰਬਾ ਵਾਲਾ ਕੱਦੂ। ਦੁੱਧ ਦੁੱਧ ਪਾਇਆ ਹੋਵੇ ਤਾਂ ਦੁੱਧ ਵੀ ਪਰ ਘਰ ਦਾ ਹੋਵੇ ਫੇਰ ਨਜ਼ਾਰਾ ਵੱਖਰਾ ਹੀ ਆ ਹਨਾ।
ਚਿੰਬਾ ਵਾਲਾ ਕੱਦੂ ਆ ਇਹ। ਹਾਂ, ਨਹੀਂ ਨਹੀਂ, ਇਹ ਕੱਦੂ ਬਹੁਤ ਸੋਹਣਾ ਬਣਦਾ ਹੈ, ਸਵਾਦ ਹੁੰਦਾ ਜੀ।
ਸਹੀ ਗੱਲ ਆ ਬਾਈ। ਤੇ ਬਾਈ ਜੀ ਨੰਬਰ ਦੇ ਦਿਓ ਆਪਣਾ।
98721 42196,
98721 42 42196।
196।
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਵੀ ਲਾ ਦਾਂਗੇ ਵੀਰੋ। ਤੇ
ਬਾਕੀ ਅਸੀਂ ਹੁਣ ਤੁਹਾਡੀਆਂ ਵੀਡੀਓ ਡੇਲੀ ਸ਼ੇਅਰ ਕਰ ਦਿੰਦੇ ਹੁੰਦੇ ਆ।
ਅੱਛਾ ਜੀ, ਬਹੁਤ ਬਹੁਤ ਮਿਹਰਬਾਨੀ ਭਰਾ।
ਹਾਂਜੀ,
ਤੇ ਬਾਕੀ ਵੀਡੀਓ ਬਾਈ ਹਣੀ ਸ਼ੇਅਰ ਕਰਦੇ ਰਹਿੰਦੇ ਆ, ਤੇ ਤੁਸੀਂ ਵੀ ਸ਼ੇਅਰ ਕਰਕੇ ਵੀਡੀਓ ਆ ਜਾ ਬਾਈ, ਲੈਸ ਕਰਨਾ ਪੈਣਾ ਜਿਵੇਂ ਹੁਣ ਗਾਂ ਵਿਆਹ ਵਾਲੇ ਸੀਜ਼ਨ ਆ ਗਏ ਨਾ 10 ਕੁ ਦਿਨਾਂ ਨੂੰ, ਤੇ ਜਿਹੜਾ ਮੇਰੇ ਵੀਰ ਵਰਗੇ ਭਰਾ ਦਾ ਵਿਆਹ ਤੇ ਉਹ ਆਪ ਹੀ ਇੱਥੇ ਸਬਜ਼ੀ ਲੈਂਦਾ ਹੋਇਆ ਹਨਾ, ਉਹਨੂੰ ਤਾਂ ਲੈਸ ਬਾਹਲਾ ਕਰਨਾ ਆਪਾਂ ਵੀ ਵਿਚਾਰਾ ਆਪ ਹੀ ਤੁਰਿਆ ਫਿਰਦਾ ਯਾਰ।
ਹਾਂ ਹਾਂ, ਜ਼ਰੂਰ ਜ਼ਰੂਰ ਜ਼ਰੂਰ, ਬਿਲਕੁਲ ਬਿਲਕੁਲ, ਪਹਿਲਾਂ ਲੈਸ ਦੇਵਾਂਗੇ ਜੀ, ਪਹਿਲਾਂ ਲੈਸ ਦੇਵਾਂਗੇ। ਸਹੀ ਗੱਲ ਹੈ। ਨਹੀਂ ਨਹੀਂ, ਲੈਸ
ਹਾਂ ਜੀ, ਠੀਕ ਹੈ ਜੀ, ਕੀ ਬਾਤ ਆ। ਤੇ ਬਾਈ ਆਪਣਾ ਨਾਮ ਕੀ ਆ ਗਿਆ ਦੁਕਾਨ ਦਾ ਜੀ?
ਸ਼ਿਵ ਭਗਵਾਨ।
ਸ਼ਿਵ ਭਗਵਾਨ ਫਰੂਟ ਕੰਪਨੀ ਜੀ।
ਹਾਂਜੀ,
ਸ਼ਿਵ ਭਗਵਾਨ ਫਰੂਟ ਕੰਪਨੀ। ਇੱਕ ਗੱਲ ਸਮਝ ਨਹੀਂ ਆਉਂਦੀ ਬਾਈ, ਕੰਮ ਆਪਣਾ ਸਬਜ਼ੀ ਦਾ ਹੁੰਦਾ, ਪਿੱਛੇ ਫਰੂਟ ਹੀ ਕਿਉਂ ਸਾਰੇ ਲਾਉਂਦੇ?
ਉਹ ਅਸੀਂ ਵੈਸੇ ਟ੍ਰੇਡਿੰਗ ਦਾ ਕੰਮ ਹੈ ਸਹੀ ਦਾ ਇਹ।
ਠੀਕ ਆ,
ਸ਼ਿਵ ਭਗਵਾਨ ਟ੍ਰੇਡਿੰਗ ਕੰਪਨੀ ਆ, ਫਰੂਟ ਕੰਪਨੀ ਲਾ ਲਓ, ਜੋ ਮਰਜ਼ੀ ਕੇ ਲਿਖ ਲਓ।
ਸਾਰੇ ਫਰੂਟ ਹੀ ਲਾਉਂਦੇ ਨਾਲ ਹਨਾ।
ਔਰ ਫਰੂਟ ਐਂਡ ਵੈਜੀਟੇਬਲ ਕੰਪਨੀ ਬੜਾ ਵੱਡਾ ਹੋ ਜਾਂਦਾ ਨਾ।
ਚਲੋ ਸਹੀ ਗੱਲ ਆ। ਤੇ ਬਾਕੀ ਬਾਈ ਦਾ ਨੰਬਰ ਆ ਗਿਆ ਬਾਈ, ਸਕਰੀਨ ਤੇ ਲਾ ਦਾਂ, ਕਨੈਕਟ ਜ਼ਰੂਰ ਕਰ ਲਿਓ ਜੇ ਕਿਸੇ ਵੀਰ ਭਰਾ ਨੂੰ ਸਬਜ਼ੀ ਜੇ ਜੈ ਜੈ ਰੇਟ ਬਾਈ ਲਾਉਂਦਾ ਹਨਾ।
ਓਕੇ ਸਰ, ਜ਼ਰੂਰ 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 ਜੀ।
ਠੀਕ ਹੈ ਬਾਈ ਜੀ, ਤੇ ਮਿਹਰਬਾਨੀ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਪਹਿਲਾਂ ਪਹਿਲਾਂ ਸਬਜ਼ੀ ਵੇਚ ਦਿਓ ਬਾਈ, ਕਹਿੰਦੇ ਮੀਂਹ ਆ ਰਿਹਾ
ਅੱਜ ਨਹੀਂ ਮੀਂਹ ਨਹੀਂ ਹੁਣ ਆਉਂਦਾ ਜੀ,
ਬਾਈ, ਬੱਦਲ ਬਣ ਗਿਆ, ਇੱਧਰ ਹਨੇਰਾ ਹੋ ਗਿਆ।
ਭਾਵੇਂ ਕਿੰਨਾ ਵੀ ਬਣ ਗਿਆ ਮੀਂਹ ਨਹੀਂ ਆਉਂਦਾ ਹੁਣ।
ਆਉਂਦਾ ਨਹੀਂ ਮੀਂਹ ਬਾਈ ਅੱਜ?
ਨਹੀਂ ਆਉਂਦਾ। ਅੱਜ
ਇਹ ਹਨੇਰਾ ਦਾ ਕੰਨਾ ਹੋਈ ਜਾਂਦਾ ਬਾਈ।
ਮੂਲੀ ਆਈ ਸੀ ਬਹੁਤ ਵਧੀਆ ਮੂਲੀ ਵਿਕੀ ਅੱਜ ਜੀ 35 30 35।
ਅੱਛਾ ਜੀ, ਹਿਮਾਚਲ ਵਾਲੀ ਮੂਲੀ ਆਈ ਹੋਊਗੀ।
ਨਹੀਂ ਨਹੀਂ, ਆਪਣੀ ਲੋਕਲ ਮੂਲੀ ਆ ਚੱਲ ਪਈ ਹੈ,
ਲੋਕਲ ਮੂਲੀ ਕਿੱਥੋਂ ਆਜੂ ਬਾਈ ਹੁਣੇ ਯਾਰ?
ਫਿਰੋਜ਼ਪੁਰ ਵਾਲੀ ਚੱਲ ਪਈ ਆ।
ਹੈਂ, ਇਹ ਤਾਂ ਬਹੁਤ ਗੇਤੀ ਲਾਈ ਹੋਣੀ ਜਿਹੜਾ ਲਿਆਇਆ ਮੂਲੀ ਅੱਜ, ਤਾਂ ਮੈਂ ਨਾ ਬੁੱਲੇ ਲੁੱਟ ਲੂਗਾ।
ਹਾਂ, 10-15 ਦਿਨਾਂ ਨੂੰ ਤਾਂ ਆਪਣੀ ਮੂਲੀ ਉਹ ਦੂਜੀ ਚੱਲ ਪੈਣੀ, ਸੰਜੈਟਾ ਮੂਲੀ 20 ਕਿੱਲੇ ਬੀਜੀ ਆਪਣੀ।
ਅੱਛਾ ਜੀ, ਉਹ ਆ ਜਾਣੀ ਆ।
ਹਾਂ, ਤੇ ਇੱਥੇ ਗੱਡੀਆਂ ਭਰ ਭਰ ਕੇ ਵੇਚਣੀ ਆਪਾਂ 10-15 ਦਿਨਾਂ ਦੇ ਵਿੱਚ।
ਠੀਕ ਆ। ਆ ਬਾਈ ਨੁੱਕਰ ਤੇ ਦੁਕਾਨ ਆ ਜਾਂਦੀ ਹੈ ਸ਼ਿਵ ਭਗਵਾਨ ਟ੍ਰੇਡਿੰਗ ਕੰਪਨੀ, ਜਿੱਥੇ ਬਾਈ ਨੇ ਮੂਲੀ ਲੈ ਕੇ ਆਇਆ ਕਰਨੀ ਆ ਤੇ 20 ਕਿੱਲੇ ਲੱਗੀ ਆ।
ਸ਼ਿਵ ਭਗਵਾਨ। ਹਾਂ, ਨਹੀਂ ਨਹੀਂ, ਮੈਂ ਆੜ੍ਹਤੀ ਆਈ ਹਾਂ, ਮੇਰਾ ਨਾਮ ਭਗਵਾਨ ਹੈ,
ਠੀਕ ਹੈ ਜੀ, ਭਗਵਾਨ, ਠੀਕ ਹੈ ਜੀ, ਆਪਣੀ ਦੁਕਾਨ ਤੇ ਆਇਆ ਕਰੂਗੀ ਮੂਲੀ।
ਸ਼ਿਵ ਭਗਵਾਨ ਆਪਣੀ ਆੜ੍ਹਤ ਆਪਣੀ।
ਉਹ ਕਿਸਾਨ ਆਪਣੇ ਨਾਲ ਕਨੈਕਟ ਹੈ ਜਿਹਨੇ ਲਾਈ ਮੂਲੀ।
ਹਾਂ, ਉਹ ਕਿਸਾਨ ਆਪਣੇ ਨਾਲ ਕੰਟੈਕਟ ਹੈ, ਹਰ ਵਾਰੀ ਬੀਜਦੇ ਆ।
ਠੀਕ ਹੈ ਜੀ। ਅੱਛਾ ਜੀ,
ਗਾਜਰ ਵੀ ਆਪਣੀ ਮਹੀਨੇ ਨੂੰ ਆ ਜਾਣੀ ਹੈ, ਗਾਜਰ ਵੀ ਹਰ ਸਾਲ ਹੀ ਬੀਜਦੇ ਆ। ਗਾਜਰਾਂ ਦਾ ਮੇਨ ਵਪਾਰੀ ਆ ਮੈਂ।
ਹਾਂਜੀ, ਠੀਕ ਹੈ ਜੀ। ਤੇ ਜੇ ਬਾਈ ਕਿਸੇ ਨੇ ਮੇਰੇ ਵੀਰ ਭਰਾ ਵਰਗੇ ਨੇ ਹਨਾ, ਜਿਵੇਂ ਹੁਣ ਚਲੋ 1509 ਵੈਰਾਈਟੀ ਪਹਿਲਾਂ ਆ ਜਾਂਦੀ ਹੈ, ਹੁਣ ਆ ਕਈਆਂ ਨੇ ਅਗੇਤੀ ਲਾਈ ਸੀ ਤੇ ਜੇ ਕਿਸੇ ਨੇ ਜਾਣਕਾਰੀ ਲੈਣੀ ਹੋਵੇ ਯਾਰ ਕਿਹੜੀ ਸਬਜ਼ੀ ਲਾਈਏ ਹੁਣ ਆਹ ਉੱਤੇ ਬਾਈ, ਤੁਸੀਂ ਜਾਣਕਾਰੀ ਫੁੱਲ ਦੇ ਦਿਓਗੇ ਅਗਲੇ?
ਜੇ ਕੋਈ ਕਿਸਾਨ ਮਿਲਦਾ ਆ ਕੇ ਤਾਂ ਦੇ ਦਿਆਂਗੇ, ਕੋਈ ਗੱਲ ਨਹੀਂ।
ਫੋਨ ਨੰਬਰ ਕਰ ਲਏ ਤੁਹਾਨੂੰ ਜੀ।
ਹਾਂ, ਕਰ ਲਵੇ।
ਕਈ ਵਾਰੀ ਅਗਲੇ ਨੂੰ ਫਸਿਆ ਹੁੰਦਾ ਤੇ ਜੀ ਯਾਰ ਗੋਭੀ ਲਾਈਏ, ਗੋਭੀ ਮੰਦੀ ਨਾ ਹੋ ਜੇ ਜਾਂ ਕੋਈ ਤੁਹਾਡੇ ਕੋਲ।
ਨਹੀਂ, ਆਪਣਾ ਤੋਂ ਪੁੱਛ ਲੈ, ਜਾਣਕਾਰੀ ਲੈ ਲੈ। ਆਪਣਾ ਨੰਬਰ ਹੈ 99151 87676।
ਠੀਕ ਹੈ ਜੀ, 87676।
ਹਾਂ,
ਤੇ ਸਬਜ਼ੀ ਦੀ ਜ਼ਿੰਮੇਵਾਰੀ ਤੁਹਾਡੀ ਹੋ ਗਈ ਵੀ ਤੁਸੀਂ ਵਿਕਾਉਣੀ ਆ।
ਸਬਜ਼ੀ ਤਾਂ ਜੀ ਵੱਧ ਤੋਂ ਵੱਧ ਤੁਹਾਨੂੰ 10, 15, 20 ਦਿਨਾਂ ਦੇ ਬਾਅਦ ਦਿਖਾਵਾਂਗੇ ਨਜ਼ਾਰਾ। 80, 90, 100 ਰੁਪਏ ਕਿਲੋ ਗਾਜਰਾਂ ਵਿਕਦੀਆਂ ਤੇ ਲਗਾਤਾਰ ਮਹੀਨਾ ਡੇਢ 2 ਮਹੀਨੇ।
ਅੱਛਾ ਜੀ, ਇੰਨਾ ਚਿਰ ਇੰਨੀ ਮਹਿੰਗੀ ਗਾਜਰ ਵਿਕੂਗੀ?
ਹਾਂ, ਇਹ ਅਸੀਂ ਕਹਿੰਦੇ ਹੀ ਨਹੀਂ, ਆਏ ਵਾਰੀ ਕਰਦੇ ਆ। ਸਾਨੂੰ 20, 25, 30 ਸਾਲ ਦਾ ਤਜਰਬਾ ਗਾਜਰਾਂ ਦਾ।
ਉਹ ਤਾਂ ਕਹਿੰਦੇ ਬਾਈ ਯਾਰ ਠੰਡ 'ਚ ਤਾਂ ਗਾਜਰ 20-20 ਰੁਪਏ ਰਹਿ ਜਾਂਦੀ ਸਾਰੀ।
ਉਹ ਅਗਾਂਹ ਜਾ ਕੇ ਰਹੂਗੀ, ਹਲੇ ਨਹੀਂ, ਹਲੇ ਤਾਂ ਮਹੀਨਾ ਡੇਢ ਦੋ ਮਹੀਨੇ ਦਾ 70, 80, 90, 100 ਤੱਕ ਵੀ।
ਇੰਨਾ ਰੇਟ ਚੱਲੂਗਾ ਗਾਜਰ ਦਾ?
ਹਾਂ, ਇੰਨਾ ਚੱਲੂਗਾ।
ਤੇ ਮਟਰ ਦਾ ਰੇਟ ਕਦੋਂ ਘਟੂਗਾ ਤੁਹਾਡੇ ਹਿਸਾਬ ਨਾਲ?
ਮਟਰ ਤਾਂ ਹਲੇ ਨਹੀਂ, ਹਲੇ ਦੀਵਾਲੀ ਦੇ ਆਸੇ-ਪਾਸੇ ਮਟਰ ਦਾ ਰੇਟ ਘਟੂਗਾ। ਪਹਿਲਾਂ ਨਹੀਂ।
ਦੀਵਾਲੀ ਨੂੰ ਲੋਕੀ ਲਿਜਾਂਦੇ ਵੀ ਬਹੁਤ ਆ ਮਟਰ।
ਹਾਂ, ਦੀਵਾਲੀ ਦੇ ਆਸੇ-ਪਾਸੇ ਫਿਰ ਆ ਏਰੀਆ ਅੰਮ੍ਰਿਤਸਰ ਵਾਲਾ ਏਰੀਆ ਚੱਲ ਪੈਂਦਾ ਨਾ।
ਹਾਂ, ਉਧਰ ਮਟਰ ਬਹੁਤ ਲਾਉਂਦੇ ਆ ਜੀ।
ਹਾਂ, ਅੰਮ੍ਰਿਤਸਰ ਵਾਲਾ ਏਰੀਆ ਉਹ ਮਟਰ ਆ ਜਾਂਦਾ, ਫਿਰ ਹੌਲੀ ਹੌਲੀ ਹਰ ਰੋਜ਼ 2, 4, 5, 10 20 ਕਿੱਲੋ
ਕੀ ਹਾਲ ਆ ਜੀ? ਆਪਣੇ ਨਾਲ ਕਿਸਾਨ ਭਰਾ ਹੈਗੇ ਕਨੈਕਟੀ ਜਿਹੜੇ ਮਟਰ ਲਿਆਉਂਦੇ ਆਪਣੇ ਕੋਲੇ?
ਵਾਧੂ ਗੱਡੀਆਂ ਦੀਆਂ ਗੱਡੀਆਂ ਲੈ ਕੇ ਆਉਂਦੇ,
ਉਧਰੋਂ ਆਉਂਦੀਆਂ ਫਿਰ ਕਿ ਆਪਣੇ ਇੱਧਰ ਲੈਣੇ ਇੰਨੇ ਲਾਉਂਦੇ?
ਉਧਰੋਂ ਆਉਂਦੀ ਆ ਨਹੀਂ, ਇੱਧਰਲੇ ਵੀ ਆ ਸਾਰੇ ਵੀਰ ਭਰਾ ਆਪਣੇ ਸਾਰੇ ਵੀ ਆਪਣੇ ਵੇਚਦੇ ਆ।
ਠੀਕ ਹੈ ਜੀ, ਇਹ ਮਟਰ ਲਿਆਉਂਦੇ ਆ।
ਹਾਂ
ਠੀਕ ਆ, ਕਿਆ ਬਾਤ ਆ। ਤੇ ਬਾਈ ਦੀ ਦੁਕਾਨ ਤੇ ਆ ਜਾਓ ਜੇ ਮਿੱਤਰੋ, ਜੇ ਹੁਣ ਤੁਹਾਨੂੰ ਗਾਂਹ ਆਉਣ ਵਾਲੇ ਸੀਜ਼ਨ ਦੇ ਵਿੱਚ ਮੂਲੀਆਂ 'ਚ। ਬਾਬਾ ਜੀ ਹੁਣ ਐਂਡ ਵਾਲੀ ਗੱਲ ਰਹਿ ਗਈ ਆਪਣੀ, ਜਿਹੜਾ ਹੁਣ ਵਿਆਹ ਮੇਰੇ ਵਰਗਾ ਮੁੰਡਾ ਇੱਥੇ ਪਰਚੀ ਚੱਕੀ ਫਿਰਦਾ ਹਨਾ, ਤੇ ਉਹਨੇ ਕਹਿਣਾ ਯਾਰ ਸਬਜ਼ੀ ਜਾਇਜ਼ ਜਿਹੇ ਰੇਟ ਤੇ ਮਿਲ ਜੇ ਤੇ ਲਾ ਦੋਗੇ ਹੁਣ ਪੱਕਾ?
ਹਾਂਜੀ, ਹਾਂ ਹਾਂ, ਉਹ ਜ਼ਰੂਰ ਲਾਉਂਦੇ ਹੀ ਆ, ਆਏ ਵਾਰੀ ਲਾਉਂਦੇ ਆ। ਨਾਲੇ ਉਹਨਾਂ ਨੂੰ ਤਾਂ ਵੀਰ ਭਰਾਵਾਂ ਨੂੰ 5-10 ਰੁਪਏ ਰਿਆਇਤ ਕਰਕੇ ਲਾਉਂਦੇ ਆ, ਘੱਟ ਲਾਉਂਦੇ।
ਹਾਂ ਜੀ, ਹੁਣ ਜਿਹੜਾ ਨਾਲੇ ਵੀਡੀਓ ਵੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਉਹਨੂੰ 10 ਰੁਪਏ ਰਿਆਇਤ ਆਪਣੇ ਨੂੰ, ਪੱਕੀ ਗੱਲ ਆ?
ਹਾਂ, ਕਰ ਦਿਆਂਗੇ, ਪੱਕੀ ਗੱਲ ਹੈ ਜੀ।
ਵਾਹ, ਠੀਕ ਹੈ ਜੀ। ਤੇ ਇਹ ਸੀਗੇ ਬਾਈ ਜੀ ਦੁਕਾਨ ਤੇ ਖੜੇ ਸੀਗੇ ਆਪਾਂ, ਨੁੱਕਰ ਤੇ ਦੁਕਾਨ ਆ ਜਾਂਦੀ ਆ ਸ਼ਿਵ ਭਗਵਾਨ ਟਰੇਡਿੰਗ ਕੰਪਨੀ। ਹੋਰ
ਮੇਰੇ ਨਾਲ ਪੜਦਾ ਰਿਹਾ ਤੇ ਬਹੁਤ ਵਧੀਆ ਇਨਸਾਨ ਆ। ਟੱਟੂ ਦੋਣੇ ਘਟਾ ਲਿਆ ਥੋੜਾ ਜਿਹਾ ਆਪਦਾ।
ਹੁਣ ਫੇਰ ਵਾਧਾ ਜਾਂਦਾ ਯਾਰ, ਕੀ ਕਰਗੇ, ਭੱਜਣ ਜਾਇਆ ਕਰ ਗਿਆ ਨਾ। ਠੀਕ ਆ ਬਾਈ, ਠੀਕ ਆ। ਹੋਰ ਭਰਾ? ਤੇ ਬਾਈ ਇਧਰ ਨੁੱਕਰ ਤੇ ਦੁਕਾਨ ਤੇ ਖੜੇ ਸੀ ਤੇ ਆਪਣੇ ਪਿੰਡੋਂ ਬੰਦਾ ਮਿਲ ਗਿਆ ਸੀਗਾ। ਤੂੰ ਮੇਰੀ ਗੱਲ ਸੁਣ ਬਾਈ, ਇੱਕ ਗੱਲ ਮੈਂ ਤੈਨੂੰ ਪੁੱਛਾਂ ਮਾੜੀ ਜੀ, ਤੇ ਕਿੰਨਾ ਚਿਰ ਹੋ ਗਿਆ ਇੱਥੇ ਆਇਆ ਨੂੰ ਪੰਜਾਬ 'ਚ?
हिंदी बोलने का। मेरे 1 साल हो गया।
1 ਸਾਲ ਹੋ ਗਿਆ। ਤੇ ਉੱਥੇ ਨਹੀਂ ਯਾਰ ਸਬਜ਼ੀ ਦਾ ਕੰਮ ਹੁੰਦਾ ਉੱਧਰ?
उधर होता है लेकिन थोड़ा घट होता है, इधर ज़्यादा होता है।
ਇੱਧਰ ਕਮਾਈ ਚੰਗੀ ਹੈ।
हाँ, 1000-1200 हो जाता है इधर।
ਕੱਲੀ ਸਬਜ਼ੀ ਦਾ ਕੰਮ ਹੀ ਕਰਦਾ ਕਿ ਹੋਰ ਵੀ ਕਰ? ਦਿਹਾੜੀ ਬਣ ਜਾਂਦੀ 1000 1200 ਡੇਲੀ ਦੀ, ਖਰਚੇ ਕੱਢ ਕੇ,
हाँ, खर्चा भी चाहिए।
ਖਰਚਾ ਨਿਕਾਲ ਕੇ 1000 1200 ਬਚ ਜਾਂਦਾ।
नहीं, 200 मान लो डेली का खर्चा, 1000 रुपया बन जाता है दिहाड़ी।
ਹਾਂ, 200 ਖਰਚਾ ਕਿਵੇਂ ਆ ਜਾਂਦਾ?
आटा चावल लेना पड़ता है ना।
ਅੱਛਾ, ਉਹ ਖਰਚਾ।
हाँ,
ਤੇ ਆ ਸਾਰੀ ਟੋਟਲ ਸਬਜ਼ੀ ਕਿੰਨੇ ਦੀ ਲਿਆ?
5000 का।
ਤੇ ਇਹਦਾ 10 ਬਣ ਜੂਗਾ?
नहीं, 7 6.5 ऐसा बनता है।
ਸਾਰੀ ਟੋਟਲ ਸਬਜ਼ੀ ਕਿੰਨੇ ਦੀ ਲਿਆ?
5000 का।
ਤੇ ਇਹਦਾ 10 ਬਣ ਜੂਗਾ?
नहीं, 7 6.5 ऐसा बनता है।
7 ਬਣ ਜੂਗਾ। ਤੇ ਸਾਰੇ ਵਿਕ ਜੂਗੇ, ਸੇਲ ਹੋ ਜੂਗੇ ਹੱਥਾਂ।
7 नहीं, 7 नहीं, 6.5 बन जाएगा। 1500 2000 बन जाता है।
ਨਹੀਂ, ਇਹ 4 ਦੀ ਨਹੀਂ ਲੈਂਦੀ, 4000 ਦੀ, 5000 ਦੀ, ਤੇ 6.5 7 ਬਣ ਜਾਂਦਾ।
5000 के लिए। हाँ, कभी कभी।
1500 ਦੀ ਕਮਾਈ ਡੇਲੀ ਦੀ ਚੱਲ ਹੋ ਜਾ
1500 1600 हो जाता है।
ਤੇ 5-700 ਖਰਚਾ ਨਿਕਲ ਜਾਂਦਾ, 1000 ਰੁਪਈਆ ਦਿਹਾੜੀ ਚੱਲ ਚੰਗੀ ਬਣ ਜਾਂਦੀ ਤੇ ਵਧੀਆ।
हाँ, आराम से। ਸਹੀ ਗੱਲ।
ਉਧਰ ਨਹੀਂ ਬਣਦੀ?
ना,
ਉਧਰ ਕਿੰਨੀ ਬਣਾ ਲੈਂਦਾ ਸੀ?
उधर कभी बेचा ही नहीं है सब्जी।
ਕੀ ਕੰਮ ਕਰਦਾ ਸੀ ਫਿਰ ਉਧਰ?
उधर कहाँ काम किया है, पहले गुजरात रहता था।
ਅੱਛਾ, ਪਹਿਲਾਂ ਗੁਜਰਾਤ ਰਹਿੰਦਾ ਸੀ ਤੇ ਉਦੋਂ ਬਾਅਦ ਇੱਧਰ ਆ ਗਿਆ, ਉਹਦੇ ਆਪਦੇ ਪਿੰਡ ਨਹੀਂ ਰਿਹਾ।
हम्म। ना।
ਗੁਜਰਾਤ ਵਧੀਆ ਲੱਗਿਆ ਕਿ ਇੱਥੇ?
हाँ, बढ़िया लगा।
ਗੁਜਰਾਤ ਨਹੀਂ ਕਮਾਈ ਸੀ ਕਿਤੇ?
कमाई से थोड़ा इधर अच्छा लगा पंजाब में।
ਹਾਂ ਹਾਂ, ਬੰਦੇ ਵਧੀਆ ਲੱਗੇ ਇੱਧਰ?
हाँ। हाँ, लोग भी बढ़िया है।
ਹਾਂ, ਮਿਹਨਤ ਆ ਯਾਰ। ਤੇ ਯਾਰ ਪੰਜਾਬੀ ਬੰਦੇ ਤਾਂ ਬਾਹਰ ਜਾਈ ਜਾਂਦੇ।
बात भी सही करता है।
ਨਹੀਂ, ਪੰਜਾਬੀ ਬੰਦੇ ਇੱਧਰਲੇ ਤਾਂ ਕੈਨੇਡਾ ਅਮਰੀਕਾ ਜਾਈ ਜਾਂਦੇ
हम्म। हाँ, कनाडा।
ਛੱਡ ਛੱਡ ਕੇ, ਕਹਿੰਦੇ ਇੱਧਰ ਕੰਮ ਹੈ ਨਹੀਂਗਾ, ਪੰਜਾਬ 'ਚ ਕੰਮ ਹੈ ਨਹੀਂਗਾ।
हाँ, काम का है नहीं है, करने का तरीका होना चाहिए।
ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਕੈਨੇਡਾ ਅਮਰੀਕਾ,
हाँ, ਸਹੀ ਗੱਲ ਹੈ।
ਤੇ ਤੁਹਾਨੂੰ ਵੀ ਹੁਣ ਤਰੀਕਾ ਹੀ ਹੈ ਵੇਲਾ। ਪੰਜਾਬੀਆਂ ਨੂੰ ਯਾਰ ਸ਼ਰਮ ਮਾਰ ਜਾਂਦੀ।
हाँ।
ਮੰਨ ਕੇ ਚੱਲ ਮੈਂ ਜੇ ਮੈਂ ਖੇਤੀ ਕਰਦਾ, ਗਾਉਂ ਮੈਂ ਖੇਤੀ ਕਰਦਾ ਤੇ ਮੈਂ ਜੇ ਸਬਜ਼ੀ ਵੇਚਣ ਨਾਲ ਆਏ ਤੇਰੇ ਵਾਂਗੂ, ਮੈਨੂੰ ਕਹਿਣਗੇ ਆਹ ਕਿਹੜੇ ਕੰਮਾਂ 'ਚ ਪਿਆ।
ਹੂੰ। ਹੂੰ। ਹੂੰ।
ਸ਼ਰਮ ਮਾਰ ਜਾਂਦੀ। ਇਹ ਸ਼ਰਮ ਆਪਾਂ ਨੂੰ ਮਾਰਨੀ ਪਊ, ਫੇਰ ਬੰਦਾ ਕਾਮਯਾਬ ਹੋਊਗਾ।
ਸਹੀ ਗੱਲ ਹੈ।
ਹੁਣ ਮੈਂ ਮੰਨ ਕੇ ਚੱਲ ਮੈਂ ਨਾਲ ਖੇਤੀ ਵੀ ਕਰਦਾ, ਨਾਲ ਵੀਡੀਓ ਬਣਾਉਣਾ, ਮੈਨੂੰ ਕਹਿਣਗੇ ਆਹ ਚੱਕ ਕੇ ਕੈਮਰਾ ਕਦੇ ਇੱਧਰ ਵੱਜ ਗਿਆ, ਕਦੇ ਇੱਧਰ ਵੱਜ ਗਿਆ।
ਹੂੰ।
ਜੇ ਮੈਂ ਸ਼ਰਮ ਮੰਨ ਲਾ ਘਰੇ ਬਹਿ ਜਾ। ਅੱਜ ਕੱਲ੍ਹ ਸ਼ਰਮ ਜਿਹੜੀ ਮਾਰਨੀ ਪੈਂਦੀ ਕਿ ਨਹੀਂ?
हूँ। शर्म किया तो कुछ नहीं किया।
ਹਾਂ,
समझ गए भैया।
ਬਾਕੀ ਭੰਡਣਾ, ਭੰਡੀ ਪ੍ਰਚਾਰ ਜਿਹੜਾ ਭੰਡਣਾ ਕਿਸੇ ਨੂੰ, ਉਹ ਹਰੇਕ ਕੰਮ 'ਚ ਹੀ ਆ।
हूँ।
ਜਦੋਂ ਤੂੰ ਇੱਥੋਂ ਜਾ ਵੜਿਆ ਮੰਡੀ 'ਚੋਂ ਜਾਂ ਕਿਸੇ ਨੇ ਸਬਜ਼ੀ ਵੇਚ ਕੇ ਜਾ ਵੜਿਆ ਕਿਤੇ ਗਾਂਹ, ਤੇ ਚੁਗਲੀ ਤੇਰੇ ਪਿੱਛੇ ਸਟਾਰਟ ਹੋ ਜਾਣੀ ਜਦੋਂ ਜਾ।
हूँ। हाँ, सही बात है।
ਹਾਂ, ਭੰਡੀ ਪ੍ਰਚਾਰ ਹਰ ਪਾਸੇ ਆ।
हाँ।
ਤੇ ਜੇ ਆਪਾਂ ਉਹਨੂੰ ਦਿਲ ਤੇ ਲਾ ਲਈਏ ਗੱਲ, ਤੇ ਫੇਰ ਬੰਦਾ ਕਾਮਯਾਬ ਨਹੀਂ ਹੁੰਦਾ।
है।
ਨਹੀਂ ਹੁੰਦਾ।
हूँ।
ਆਹ ਗੰਡੇ ਤੇਰੇ ਭਰਾਵਾ ਰੁੜ ਗਏ ਇੱਧਰ। ਤੇ ਬਾਈ ਨਾਲ ਗੱਲਾਂ ਬਾਤਾਂ ਕੀਤੀਆਂ ਆਪਾਂ 3-4 ਮਿੰਟ ਯਾਰ, ਤੇ ਗੱਲਾਂ ਵਧੀਆ ਲੱਗੀਆਂ। ਇਹਦਾ ਕੰਮ ਕਰਨ ਦਾ ਤਰੀਕਾ ਹੋਣਾ ਚਾਹੀਦਾ। ਇੱਥੋਂ ਛੱਡ ਛੱਡ ਕੇ ਜਿਹੜੇ ਬਾਹਰ ਜਾਈ ਜਾਂਦੇ, ਕਹਿੰਦਾ ਅਸੀਂ ਉਧਰੋਂ ਇੱਧਰ ਆ ਕੇ ਕਮਾਈ ਕਰੀ ਜਾਂਦੇ, ਤੇ ਇਹਨਾਂ ਨੂੰ ਕੀ ਹੋਇਆ?
ਸਹੀ ਗੱਲ ਹੈ।
ਹਾਂ, ਤੇ ਪੰਜਾਬੀ ਬੰਦੇ ਵਧੀਆ ਲੱਗੇ ਸਾਰੇ?
बहुत बढ़िया।
ਹਾਂ ਹਾਂ, ਕੀ ਚੱਕਰ, ਕੀ ਫਰਕ ਲੱਗਿਆ ਉਧਰ ਤੇ ਇੱਧਰ ਨਾਲੋਂ?
इधर लोग बढ़िया है, बात भी अच्छा करता है।
ਅੱਛਾ,
कमाई भी हो जाता है अपना।
ਕਮਾਈ ਵੀ ਚੰਗੀ ਹੋ ਜਾਂਦੀ ਹੈ, ਸਾਰਾ ਕੁਛ ਹੀ ਵਧੀਆ।
हाँ। सारा।
ਤੇ ਤੂੰ ਰਹਿਣਾ ਕਿਰਾਏ ਤੇ ਕਿ ਆਪਦਾ ਘਰ?
किराए पे।
ਕਿੰਨਾ ਕਿਰਾਇਆ ਆਉਂਦਾ?
1600 रुपया, 400 रुपया लाइट बिल का है।
1600 ਰੁਪਈਆ ਊਂ ਕਿਰਾਇਆ ਆਉਂਦਾ, 400 ਰੁਪਈਆ ਬਿੱਲ।
रूम का। हाँ, लाइट।
ਬਿਜਲੀ ਦਾ ਬਿੱਲ ਤਾਂ ਆਉਂਦਾ ਹੀ ਨਹੀਂਗਾ।
इधर ले लेता है।
ਬਿਜਲੀ ਦਾ ਬਿੱਲ ਫ੍ਰੀ ਆ।
लेता है इधर।
ਅੱਛਾ ਫਿਰ,
9 रुपये यूनिट लेता है।
ਅੱਛਾ ਫਿਰ ਤੇਰੇ ਸਬ ਮੀਟਰ ਲੱਗਿਆ ਹੋਊਗਾ ਨਾ, ਮੇਨ ਨਹੀਂ ਹੋਣਾ। ਜੇ ਮੇਨ ਮੀਟਰ ਲੱਗਿਆ ਹੋਵੇ ਫਿਰ ਤੈਨੂੰ ਉਹ ਵੀ ਨਾ ਆਵੇ, ਸਬ ਮੀਟਰ ਕਰਕੇ ਉਹ ਲਾਉਂਦਾ ਹੋਊਗਾ ਮਾਲਕ ਫਿਰ।
हाँ,
ਚਲੋ ਆਪਦਾ ਆਪਦਾ ਸਭ ਦਾ ਹਿਸਾਬ ਆ।
सही है,
ਤੇ ਹੋਰ ਸਿਹਤ ਕਾਇਮ ਵਧੀਆ?
सब बढ़िया है भैया।
ਅੱਛਾ, ਕੀ ਬੰਦੇ ਨਾਲ ਮੈਂ ਗੱਲ ਕਰੀ ਜਾਂਦਾ ਸੀ ਹੈਂ, ਇਹ ਆਂਦਾ ਮੈਨੂੰ 1 ਸਾਲ ਹੋ ਗਿਆ ਪੰਜਾਬ ਆਏ ਚ, ਤੇ ਕਹਿੰਦਾ ਮੈਨੂੰ ਇੰਨਾ ਵਧੀਆ ਲੱਗਿਆ, ਪਹਿਲਾਂ ਮੈਂ ਗੁਜਰਾਤ ਕੰਮ ਕਰਦਾ ਸੀ ਤੇ ਹੁਣ ਕਹਿੰਦਾ ਮੈਨੂੰ ਇੱਥੇ ਕਮਾਈ, ਕਹਿੰਦਾ ਮੈਂ 1500 ਰੁਪਈਆ ਡੇਲੀ ਦਾ ਕਮਾ ਲੈਂਦਾ, 500
ਹਾਂ ਅੱਛਾ ਹਾਂ ਬਈ ਜਿਹੜਾ ਕਮਾਉਣ ਵਾਲਾ ਕਮਾ ਸਕਦਾ।
ਹਨਾ।
ਹਾਂ, ਪੰਜਾਬ ਆਪਣਾ ਇਹੋ ਜਿਹਾ, ਆਪਣੇ ਪੰਜਾਬੀ ਉਹ ਜਿਹੇ ਹੋਏ ਪਏ ਆ, ਜਿਹੜਾ ਬਾਹਰੋਂ ਆਉਂਦਾ ਉਹ ਕਾਮਯਾਬ ਹੁੰਦਾ।
ਸਹੀ ਗੱਲ, ਸਹੀ ਗੱਲ। ਹਾਂ, ਮੈਂ ਕਿਹਾ ਸ਼ਰਮ ਮਾਰਨੀ ਪਊਗੀ ਜੇ ਮੇਰੇ ਵਰਗਾ ਬੰਦਾ ਸਬਜ਼ੀ ਸੁਬਜੀ ਦਾ ਕੰਮ ਕਰਨ ਲੱਗ ਜਾਂਦਾ, ਪਿੰਡ ਵਾਲੇ ਉਹੀ ਮਾਰ ਦਿੰਦੇ ਜਦੋਂ ਇਹ ਕਿਹੜੇ ਕੰਮੀ ਪਿਆ।
ਸ਼ਰਮ ਮਾਰਨੀ ਪੈਂਦੀ ਹੈ। ਹਾਂ, ਮਾਰ ਦਿੰਦੇ ਤੇ ਮਿਹਨਤ ਕਰਦਾ ਵਿਚਾਰਾ, ਕਮਾਈ ਕਰਦਾ, ਦੱਸੀ ਜਾਂਦਾ ਵੀ ਸੋਹਣੀ ਕਮਾਈ ਹੈ।
ਸਹੀ ਗੱਲ ਆ
ਜਿੰਨੇ ਮੂੰਹ ਉਨੀਆਂ ਗੱਲਾਂ।
ਹਨਾ। ਹੋਰ ਫਿਰ ਕਾਰੋਬਾਰ ਕਿਵੇਂ ਚੱਲਦਾ?
ਠੀਕ ਹੈ ਬਾਈ, ਟਾਈਮ ਟੱਪੇ।
ਦੁੱਧ ਦਾ ਕਾਰੋਬਾਰ ਅੱਜ ਦੇ ਟਾਈਮ 'ਚ ਕਿਵੇਂ ਆ?
ਠੀਕ ਹੈ ਯਾਰ,
ਦੁੱਧ ਦਾ ਰੇਟ ਰੂਟ ਕੀ ਰੇਟ ਪਾ ਕੇ ਆਉਣਾ? ਮੈਂ ਤੈਨੂੰ ਵੇਖਿਆ
ਪਤਾ ਨਹੀਂ ਮੈਂ ਪੁੱਛਿਆ ਨਹੀਂ ਯਾਰ ਰੇਟ ਕਿਤੇ।
ਉਹੀ ਪਾਇਆ ਹੁੰਦਾ,
ਆਪਣੀ ਰਿਸ਼ਤੇਦਾਰੀ ਇੱਕ ਤਾਂ ਪੈਸੇ ਫੜ ਲਈਦੇ ਯਾਰ ਫਿਰ ਧੜ।
ਸਿੱਧਾ ਹੀ ਚੱਲਦਾ ਕੰਮ।
ਹਾਂ ਪਾਪਾ, ਅੱਜ ਤੱਕ ਨਹੀਂ ਪੁੱਛਿਆ ਜੋ ਮੈਂ ਜ਼ਿੰਦਗੀ ਇੱਥੇ ਆਇਆ, ਮੈਂ ਨਹੀਂ ਪੁੱਛਿਆ ਕਿਤੇ ਕੀ ਲਈ ਜਾਂਦੇ ਕੀ ਨਹੀਂ, ਭਰੋਸਾ ਉੱਤੇ।
ਅੱਛਾ, ਵੀ ਰੇਟ ਮੇਰਾ ਕੀ ਲਈ ਜਾਂਦੇ, ਬਸ ਜਿੰਨੇ ਮੰਗ ਲੈਣਾ ਉਹਦੇ ਦੇ ਦਿੰਦਾ।
ਹਾਂ, ਨਹੀਂ ਐਵੇਂ ਕਹਦੀ ਆਪਾਂ ਨੂੰ ਪਿੱਛੇ ਹਟੇ ਹੀ ਨਹੀਂ ਯਾਰ ਬਾਈ।
ਹਾਂ ਸਹੀ।
ਹਾਂ, ਉੱਥੇ ਨਹੀਂ ਕਰਨਾ ਚਾਹੀਦਾ।
ਹਾਂ, ਤੇ ਉਹ ਵੈਸੇ ਮੱਝ ਦਾ ਤੇ
ਘਰ ਵਾਲਿਆਂ ਨੂੰ ਦੁੱਧ ਪਾ ਦੇ ਬਈ, ਪੈਸੇ ਚਾਹੀਦੇ ਆ, ਕੱਲ ਨੂੰ ਆਉਣਗੇ, ਪਰਸੋਂ ਆਉਣਗੇ, ਐਂ ਕਰੀ ਜਾਂਦੇ ਆ।
ਉਹ ਨਾਲ ਦੀ ਨਾਲ ਕਰਦੇ।
ਇੱਥੇ ਤੂੰ 5 ਮਿੰਟਾਂ 'ਚ ਲੈ ਲੈ ਯਾਰ,
ਹਾਂ,
ਹਿਸਾਬ ਸਹੀ ਹੋਣਾ ਚਾਹੀਦਾ।
ਕਿਹੜਾ ਊਂ ਸ਼ਹਿਰ ਦੇ ਵਿੱਚ ਰੇਟ ਕੀ ਚੱਲਦਾ ਤੇਰੇ ਹਿਸਾਬ ਨਾਲ ਮੱਝ ਦਾ ਤੇ ਗਾਂ ਦਾ?
ਮੱਝ ਦਾ ਵੀ 70 70 65 70 ਇੱਥੇ ਹੋਊਗਾ।
ਤੇ ਵੇਚਦੇ ਕੀ ਰੇਟ ਆ? ਵੇਚਦੇ ਵੀ 70, ਵੇਚਦੇ 70 ਤੇ ਲੈਂਦੇ ਕਿੰਨਾ?
ਵੇਚ ਦੀ ਗੱਲ ਕਰਦਾ। ਹਾਂ, ਲੈਂਦੇ ਤਾਂ ਫੈਂਟ ਦੇ ਰੇਟ ਤੇ ਆ, ਉਹ ਕਿਹੜਾ ਫੈਂਟ ਆਪਾਂ ਨੂੰ ਸਹੀ ਦਿੰਦੇ ਆ, ਕੋਈ ਪਤਾ ਨਹੀਂ ਲੱਗਦਾ।
ਹਾਂ ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, 65 ਰੁਪਈਏ 70 ਹੀ ਲਈ ਜਾਂਦੇ ਰੇਟ,
ਲਈ ਜਾਂਦੇ ਫਿਰ ਉਹ ਜਾਂ ਉਹ ਆ ਗਈ ਟਾਲੀ ਵੀ ਕੋਈ ਕਰਨਾ ਪੈਂਦਾ ਬਈ ਅਗਲੇ ਨੂੰ। ਫਿਰ 65 70 ਲੈ ਕੇ ਫਿਰ ਕਿਵੇਂ ਦੇ ਦੇਣਗੇ ਇਸ ਭਾਅ?
65 70 ਹੀ ਵੇਚੀ ਜਾਂਦੇ।
ਕੋਈ ਪੜਤਾ ਵੀ ਲਾਉਣਗੇ ਅਗਲੇ,
ਹਾਂ,
ਕੋਈ ਗਾਂ ਦਾ ਪਾ ਕੇ ਜਾਂ ਵੀ ਹਿਸਾਬ ਕਰਨਾ ਪੈਂਦਾ ਬਈ, ਐ ਪੱਲਿਓਂ ਕਿੱਥੋਂ ਦੇਊਗਾ?
ਕੋਈ ਹਿਸਾਬ ਕਿਤਾਬ ਕਰਨਾ ਸੌ,
ਹਾਂ, ਕੋ ਆ ਗਿਆ।
ਕੋਈ ਹੋਰ ਕੋਈ ਪਾਸਾ ਉਸਾ ਕਰਨਾ ਪੈਂਦਾ। ਲੈ ਬਈ ਇੱਕ ਟਰਾਲੀ ਹੋਰ ਆ ਗਈ ਇੱਧਰ, ਨਾਗ ਹੋਰ ਆ ਗਿਆ ਇੱਧਰ।